ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕਿਵੇਂ ਹੈ?
ਇਹ ਪੀਆਰਟੀਸੀ ਬੱਸ ਵਾਲੇ ਰੌਲਾ ਪਾਈ ਬੈਠੇ ਜੀ।
ਕਿਹਦੇ ਨਾਲ?
ਜਨਾਨੀਆਂ ਜੀ, ਬਹੁਤ ਪੁੱਠਾ ਬੋਲ ਰਹੀਆਂ।
ਡਰਾਈਵਰ ਕੰਡਕਟਰ ਨੂੰ?
ਡਰਾਈਵਰ ਤੇ ਕੰਡਕਟਰ ਨੂੰ ਜੀ।
ਅੱਛਾ, ਕਿੱਥੇ ਹੈ?
ਕਿੱਥੇ ਨਹੀਂ ਜੀ, ਬੱਸ ਤਾਂ ਆਪਣੇ ਬਾਰ ਦੇ ਵਿੱਚ ਹੈਗੀ, ਥਾਣੇ ਦੇ ਬਾਹਰ ਚਲਾਈ ਬੈਠੇ ਜੀ।
ਥਾਣੇ ਦੇ ਬਾਹਰ? ਅੱਛਾ, ਕੀ ਆਖਿਆ ਫਿਰ?
ਕਿੱਥੇ, ਬਸ ਅੰਦਰ ਬੁਲਾਉਣਾ ਜੀ ਮੈਂ ਤਾਂ ਉਹਨਾਂ ਨੂੰ, ਤੁਸੀਂ ਕਰ ਲਓ ਜੀ, ਸਾਂਭ ਲਓ ਗੱਲ। ਬਹੁਤ ਸਵਾਰੀਆਂ ਵੀ ਹੈਗੀਆਂ ਜੀ ਨਾਲ।
ਸਵਾਰੀਆਂ ਵੀ ਹੈ ਨਾਲ?
ਬੱਸ ਬਾਹਰ ਦੇ ਵਿੱਚ ਲਾ ਕੇ ਉਹਨਾਂ ਨੇ ਤਾਂ ਖਾਲੀ ਕਰਤੀ ਜੀ, ਉਹ ਕਹਿੰਦੇ ਅਸੀਂ ਤੋਰਦੇ ਨਹੀਂ।
ਬੁਲਾ ਲਓ ਯਾਰ।
ਆ ਜਾਓ।
ਨਿੱਤ ਦੇ ਹੀ ਸਿਆਪੇ ਹੋ ਗਏ ਇਹ ਡਰਾਈਵਰਾਂ ਕੰਡਕਟਰਾਂ ਨਾਲ ਉਹ ਜਨਾਨੀਆਂ ਦੇ ਯਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਆਜੋ ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਆਜੋ ਬੈਠੋ ਜੀ। ਤੁਸੀਂ?
ਮੈਂ ਕੰਡਕਟਰ ਸਰ।
ਅੱਛਾ, ਕੰਡਕਟਰ ਹੋ ਪੀਆਰਟੀਸੀ ਦੇ, ਠੀਕ ਹੈ।
ਹਾਂਜੀ, ਇਹ ਮੁੰਡਾ ਡਰਾਈਵਰ ਹੈ ਜੀ।
ਤੇ ਇਹ ਤੁਸੀਂ ਡਰਾਈਵਰ ਹੋ?
ਡਰਾਈਵਰ ਜੀ। ਹਾਂਜੀ ਹਾਂਜੀ।
ਰੌਲਾ ਕਿਹਦੇ ਨਾਲ ਹੈ?
ਰੌਲਾ ਸਰ ਜਨਾਨੀਆਂ ਨਾਲ ਹੀ ਹੈ ਜੀ, ਉਹ ਜਿਹੜੀਆਂ ਫ੍ਰੀ ਵਾਲੀਆਂ, ਆਧਾਰ ਕਾਰਡ ਵਾਲੀਆਂ।
ਗੁਰਪ੍ਰੀਤ, ਬੁਲਾ ਹੀ ਲਓ ਉਹਨਾਂ ਨੂੰ ਵੀ।
ਹਾਂਜੀ ਸਰ, ਮੈਂ ਬੁਲਾ ਆ ਗਏ ਜੀ।
ਬੁਲਾਓ ਬੁਲਾਓ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਬੀਬਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਆਜੋ ਬੈਠੋ।
ਸ਼ੁਕਰ ਇਹਨੇ ਕਹਿ ਤਾ, ਤੁਸੀਂ ਤਾਂ ਵਾਹਵਾ ਕਹਿ ਹੀ ਦਿੱਤਾ ਬੈਠੋ, ਇਹ ਤਾਂ ਬੱਸਾਂ ਚੋਂ ਹੀ ਨਹੀਂ ਬਹਿਣ ਦਿੰਦੇਗੇ।
ਉਹ ਚੱਲ ਕੋਈ ਨਹੀਂ ਬੀਬਾ, ਠੰਡੇ ਰਿਹਾ ਕਰੋ, ਸਵੇਰੇ ਸਵੇਰੇ ਤੁਸੀਂ ਦਿਨ ਨਹੀਂ ਚੜਿਆ।
ਠੰਡੇ ਨੇ ਵੀਰ ਜੀ, ਇਹਨਾਂ ਨੇ ਤਾਂ ਸਾਡਾ ਜਲੂਸ ਕੱਢਤਾ।
ਕੀ ਕਰਤਾ?
ਇਹਨਾਂ ਨੂੰ ਪੁੱਛ ਲਓ।
50 ਸੀਟਾਂ ਵਾਲੀ ਜਨਾਬ ਬੱਸ ਹੈ ਜੀ, 100-100 ਜਨਾਨੀਆਂ ਚੜ੍ਹ ਜਾਂਦੀਆਂ, ਹੁਣ ਅਸੀਂ ਦੱਸੋ ਕਿੱਥੇ ਬਹਾਈਏ?
ਉਰਾ ਪੁੱਤ ਲੈ ਭਾਗੇ ਤੇ ਬਾਹਣ ਨੂੰ ਤੇਰੇ ਪਿਓ ਦੀ ਬੱਸ ਆ?
ਉਹ ਬੀਬਾ ਸ਼ਾਂਤੀ,
ਇਹ ਵੇਖੋ ਜੀ ਕਿੱਦਾਂ ਗਲਤ
ਨਹੀਂ, ਇਹਦੇ ਪਿਓ ਦੀ ਬੱਸ ਆ, ਇਹਨੇ ਕਿੱਥੇ ਨਹੀਂ ਬਹਾਉਣਾਗਾ।
ਤੁਸੀਂ ਇੱਕ ਦੇਖੋ, ਤੁਸੀਂ ਇੱਕ ਚੀਜ਼ ਸੋਚ ਦੇਖੋ ਵੀ ਉਹਨਾਂ ਨੂੰ ਬੱਸ,
ਬੋਲਦੀ ਹੈ, ਕਿੱਦਾਂ ਗਲਤ ਬੋਲਦੀ।
ਅੱਛਾ, ਸਾਨੂੰ ਪਿੰਡ ਛੱਡਣ ਦੀ ਬਜਾਏ ਤੇ ਚੱਕ ਕੇ ਥਾਣੇ ਲਿਆਇਆ ਬੱਸ।
ਉਹਨਾਂ ਨੂੰ ਤਾਂ ਥਾਣੇ ਬੀਬਾ ਕੋਈ ਮੈਨੂੰ ਐਂ ਤਾਂ ਦੱਸ ਦਿਓ ਮਸਲਾ ਕੀ ਹੈ, ਸਿੱਧੇ ਸ਼ੁਰੂ ਹੋ ਗਏ। ਆਹੀ ਹਾਲ ਬੱਸ ਹੀ ਕੀਤਾ ਉਹ ਵਿਚਾਰੇ ਨਾਲ। ਤੁਸੀਂ ਡਰਾਈਵਰ ਕੰਡਕਟਰ ਵੀ ਔਖੇ ਆ, ਮੈਂ ਨਹੀਂ ਕਹਿੰਦਾ ਸਫ਼ਰ ਨਹੀਂ ਕਰਨਾ, ਇੱਥੇ ਗਰਮੀ ਵਾਲਾ ਕੰਮ ਨਹੀਂ। ਉਹਨੇ ਵੀ ਦੇਖੋ ਨਾ।
ਤੂੰ ਇੱਥੇ ਖੜ ਪੁੱਤ, ਇਹਨੂੰ ਵੀ ਇੱਥੇ ਖਿਲਾਰਨਾ ਮੈਂ ਅੜ ਕੇ। ਹਾਂ,
ਕਿੱਥੋਂ ਆ ਰਹੀ ਸੀ ਬੱਸ ਤੁਹਾਡੀ?
ਇਹ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ, ਰਸਤੇ 'ਚ ਇਹ ਚੜ੍ਹ ਗਈਆਂ ਜੀ, ਇਹਨਾਂ ਨੇ ਜਿਉਣਾ ਹਰਾਮ ਕਰਤਾ ਜੀ 5 ਮਿੰਟਾਂ 'ਚ ਸਾਡਾ ਤਾਂ।
ਅੱਛਾ, ਹਾਂ
ਨਹੀਂ ਕਿਉਂ, ਕੀ ਗੱਲ ਹੈ, ਜਿਉਣਾ ਹਰਾਮ ਕਰਤਾ ਹੈ? ਬਸ ਮੈਨੂੰ ਇਉਂ ਦੱਸ ਵੀ ਤੇਰੀ ਆਪਦੀ ਬਣਾਈ ਹੈ ਬੱਸ ਹੈ?
ਲੈ ਵੇਖੋ, ਦੇਖੋ ਜੀ, ਆ ਬੋਲਣ ਦਾ ਤਰੀਕਾ ਵੇਖੋ ਇਹਨਾਂ ਦਾ।
ਨਾਲੇ ਦੂਰਾ ਦੂਰਾ ਇਹ ਕਿਰਾਇਆ ਭਾਲਦੇ, ਕੀ ਗੱਲ ਹੈ? ਜੋ ਸਾਡੇ ਵਾਸਤੇ ਸਰਕਾਰ ਨੇ ਫ੍ਰੀ ਲਾਂਗਾ ਤਾਂ ਤੁਹਾਡਾ ਕੀ ਢਿੱਡ ਦੁਖਦਾ?
ਬੀਬਾ ਹਿਸਾਬ ਨਾਲ ਤਾਂ ਬੋਲਣ ਨੂੰ ਵਿਚਾਰੇ ਨੂੰ।
ਕਿਉਂ ਹਿਸਾਬ ਨਾਲ ਬੋਲਿਓ ਵੀਰ ਜੀ, ਤੁਹਾਨੂੰ ਨਹੀਂ ਪਤਾ ਸਾਡੇ ਨਾਲ ਕੀ ਹਾਲ ਕਰਦੇ ਆ।
ਤੇ ਤੂੰ ਥਾਣੇ ਨਹੀਂ,
ਹੁਣ ਤਾਂ ਤੁਸੀਂ ਵਾਹਵਾ ਮੈਨੂੰ ਕਹਿ ਤਾ ਇੱਥੇ ਬਹਿਣ ਨੂੰ, ਇਹ ਤਾਂ ਬੱਸ ਚ ਹੀ ਨਹੀਂ ਬਹਿਣ ਦਿੰਦੇਗੇ।
ਉਹ ਭੈਣੇ ਤੂੰ ਥਾਣੇ ਨਹੀਂ ਚੰਗਾ ਬੋਲਦੀ, ਉਹਨੂੰ ਵਿਚਾਰੇ ਨੂੰ ਕਿੰਨਾ ਕੁ ਮਾੜਾ ਬੋਲੇ ਹੋਗੇ। ਸਵਾਰੀਆਂ ਹੋਰ ਹੈ ਨਹੀਂ ਗੁਰਪ੍ਰੀਤ ਨਾਲ ਆਈਆਂ ਸਵਾਰੀਆਂ? ਬੁਲਾ ਯਾਰ ਸਵਾਰੀਆਂ ਬੁਲਾ। ਤੂੰ ਭੈਣੇ ਚੁੱਪ ਕਰ ਇੱਕ ਮਿੰਟ। ਮਾਤਾ ਜੀ ਤੁਸੀਂ ਵੀ ਨਾਲ ਇਹਨਾਂ ਦੇ।
ਕਿਉਂ ਚੁੱਪ ਕਰ ਵੀਰ ਜੀ?
ਇੱਕ ਮਿੰਟ ਚੁੱਪ ਭੈਣੇ, ਗੱਲ ਤਾਂ ਸੁਣ ਲੈਣ ਦੇ।
ਕਿਉਂ ਵੀਰ ਜੀ, ਤੈਨੂੰ ਨਹੀਂ ਪਤਾ ਇਹ ਕਿੰਨਾ ਉਲਟਾ ਸਿੱਧਾ ਬੋਲਦਾ? ਨਹੀਂ ਮੇਰੇ ਸਮਾਨ ਤੇ ਇਹਨੂੰ ਕੀ ਦੁੱਖ ਆ ਭਲਾ ਮੈਂ 50 ਚੀਜ਼ਾਂ ਲੈ ਕੇ ਆਵਾਂ?
ਉਹ ਬੀਬਾ ਮੇਰੇ ਕੋਲ ਮਸਲਾ ਲੈ ਕੇ ਆ ਨਾ, ਗੇੜਾ ਮੈਂ ਸੁਣਾ ਉਹਦਾ ਵਿਚਾਰੇ ਦਾ। ਸਵਾਰੀਆਂ ਕਿੰਨੀਆਂ ਖੱਜਲ ਹੁੰਦੀਆਂ ਹੋਣਗੀਆਂ। ਭੈਣ ਜੀ ਤੁਸੀਂ
ਮਰਦਾ ਰਹਿੰਦਾ ਉਹੀ ਦੁਨੀਆ ਤੇ ਐਵੇਂ, ਇਹ ਤਾਂ ਤੜਫਦਾ ਬੁੜੀਆਂ ਤੇ ਲੈਣ ਗਿਆ ਜੀ।
ਉਹ ਬੀਬਾ ਕੀ ਖਾ ਕੇ ਆਈ ਆ, ਸ਼ਾਂਤ ਹੋ ਜਾ ਮਾੜੀ ਜੀ ਗੱਲ ਤਾਂ।
ਇਹ ਕਹਿੰਦੀ ਜੀ ਸਾਨੂੰ ਭਾਉਂਦੇ ਨਹੀਂ, 50 ਸੀਟਾਂ ਉਹਦੇ ਵਿੱਚ ਬੱਸ 'ਚ ਹੈ ਤੇ ਹੁਣ 100 ਜਨਾਨੀਆਂ ਚੜ੍ਹ ਗਈਆਂ, ਮੈਂ ਇੱਕ ਇੱਕ ਤੇ ਦੋ ਦੋ ਪਾ ਦਿਆਂ ਜੀ।
ਉਹ ਯਾਰ ਸਾਡੇ ਕੋਲ ਨਿੱਤ ਹੀ ਮਸਲੇ ਇਹ।
ਚੱਲ ਵੇ ਤੇਰੇ ਸੱਪ ਲੜ ਜੇ ਉਹ ਜੇ ਤੇ।
ਲੈ ਦੱਸੋ, ਵੇਖੋ ਜੀ ਵੇਖੋ।
ਉਹ ਭੈਣੇ ਇੱਕ ਮਿੰਟ ਗੱਲ ਤਾਂ ਸੁਣ ਲੈ ਹੁਣ
ਨਹੀਂ ਇਹਨੂੰ ਚੱਜ ਨਹੀਂ ਬੋਲਣ ਦਾ ਵੀ ਕਿਵੇਂ ਬੋਲਣਾ ਹੁੰਦਾ।
ਹਿਸਾਬ ਨਾਲ ਬੀਬਾ, ਹਿਸਾਬ ਨਾਲ, ਹਿਸਾਬ ਨਾਲ ਕਿਸੇ ਨੂੰ ਹੋਰ ਵੀ ਗੱਲ ਕਰਦੇ, ਆਖਰ ਉਹ ਇਨਸਾਨ।
ਬੂਥੀ ਵੀ ਇਹਨਾਂ ਨਹੀਂ ਆਉਂਦੀ ਇਹ।
ਦੇਖੋ
ਬੀਬਾ, ਘੱਟੋ ਘੱਟ ਇੱਥੇ ਤਾਂ ਹਿਸਾਬ ਨਾਲ ਬੋਲ ਲਾ, ਤੂੰ ਥਾਣੇ ਬੈਠੀ ਐ। ਉਹਨੂੰ ਵਿਚਾਰੇ ਨੂੰ ਬੱਸ ਥਾਣੇ ਦੇ ਮੂਹਰੇ ਲਾਉਣੀ ਪੈ ਗਈ। ਤੂੰ ਮਾੜਾ ਮੋਟਾ ਪਤਾ ਨਹੀਂ ਕੀ ਕਿੱਥੋਂ ਮਿਰਚਾਂ ਖਾ ਕੇ ਆਈ ਘਰੋਂ, ਤੂੰ ਵੀ ਮਾੜਾ ਹਿਸਾਬ 'ਚ ਰਹਿ। ਭੈਣ ਜੀ, ਤੁਸੀਂ ਵੀ ਨਾਲ ਹੀ ਉਹਨਾਂ ਦੇ?
ਨਹੀਂ ਵੀਰ ਜੀ, ਮੈਂ ਤਾਂ ਅੱਡ ਆਂ। ਮੈਂ ਤਾਂ ਉਰਲੇ ਅੱਡੇ ਤੇ ਖੜੀ ਸੀ ਲੁਧਿਆਣੇ ਦੇ, ਤੇ ਮੈਂ ਆਖਿਆ ਵੀਰ ਜੀ ਅਸੀਂ ਵੀ ਜਾਣਾ, ਸਾਨੂੰ ਵੀ ਚੜਾ ਲੈ।
ਤੁਸੀਂ
ਇਹਨੇ ਤਾਂ ਸਾਨੂੰ ਵੇਖ ਕੇ ਬੱਸ ਹੀ ਦਵਾ ਲਈ, ਬੱਸ ਕੀ ਦਵਾਲੀ, ਗਾਂਹ ਵਾਲੇ ਅੱਡੇ ਤੇ ਕੁੜੀਆਂ ਖੜੀਆਂ ਕਾਲਜ ਵਾਲੀਆਂ, ਉਹਨਾਂ ਨੇ ਵੇਖ ਕੇ ਤਾਂ ਸੀਟੀਆਂ ਮਾਰੇ ਤੇ ਸਾਨੂੰ ਵੇਖ ਕੇ ਬੱਸ ਲੈ ਆਏ ਭਜਾ ਕੇ ਲੈ ਗਏ।
ਉਹ ਮਾੜੀ ਮੋਟੀ ਨਾ, ਮਾੜੀ ਮੋਟੀ ਨਾ ਇਹ ਗੱਲ ਦੀ ਬੀਬੀ ਸ਼ਰਮ ਮੰਨਿਆ ਕਰੋ।
ਆਹੀ ਕੁਛ ਕਰਦੇ ਆ ਇਹ।
ਸ਼ਰਮ ਕੀ ਮੰਨੀਏ, ਜੇ ਅਸੀਂ ਬੁੱਢੀਆਂ ਹੋ ਗਈਆਂ ਤੇ ਇਹ ਨਹੀਂ ਸਾਨੂੰ ਇਹਨੇ ਚੜਾਉਣਾ ਨਹੀਂ ਕਿ ਨੌਜਵਾਨਾਂ ਨੂੰ ਤੇ ਮਿੰਟੋ ਮਿੰਟ ਚੜਾ ਲੈਂਦਾ ਇਹ ਹੈ।
ਉਹ ਨਹੀਂ ਤੇ ਤੁਸੀਂ ਇੱਕ ਗੱਲ ਦੱਸੋ ਤੁਸੀਂ,
ਸਾਡੇ ਵੇਲੇ ਦੀ ਬੱਸ ਥੱਕ ਜਾਂਦੀ ਹੈ।
ਹੁਣ ਮੈਨੂੰ ਇੱਕ ਗੱਲ ਦੱਸੋ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਧੀਆਂ ਭੈਣਾਂ ਤਾਂ ਸਾਂਝੀਆਂ ਹੁੰਦੀਆਂ ਤੇ ਜਿਹੜੀਆਂ ਮਾਵਾਂ ਸੀਗੀਆਂ ਇੱਥੋਂ ਹੀ ਫਿਰ ਧੀਆਂ ਪੁੱਤ ਪੈਦਾ ਹੋਏ, ਮਾਵਾਂ ਨੂੰ ਤਾਂ ਤੁਸੀਂ ਐ ਮਿੱਟੀ 'ਚ ਮਲਾਈ ਜਾਂਦੇ।
ਤੇ ਉਹ ਬੀਬਾ ਬੋਲੀ ਕਿੰਨੀ ਮਾੜੀ ਹੈ ਵੀ ਕੁੜੀਆਂ ਖੜੀਆਂ ਕਾਲਜ ਵਾਲੀਆਂ।
ਜਿਹੜੀ 40 ਸਾਲ ਤੋਂ ਜ਼ਿਆਦੇ ਆ ਨਾ, ਉਹਦੇ ਵਾਸਤੇ ਤਾਂ ਬੱਸ ਹੈ ਹੀ ਨਹੀਂ ਇਹਨਾਂ ਦੀ।
ਦੇਖੋ ਜੀ, ਦੇਖੋ ਜੀ, ਜੇ ਇਹ ਹੁਣ ਐਦਾਂ ਬੋਲੀ ਜਾਂਦੀਆਂ ਤੇ ਬੱਸ 'ਚ ਮੇਰਾ ਤੁਹਾਡੇ ਸਾਹਮਣੇ ਮੇਰਾ ਆਹ ਹਾਲ ਕੀਤਾ ਇਹਨਾਂ
ਹਾਂ,
ਮੈਂ ਤਾਂ ਸਮਝ ਹੀ ਜਾਂਦਾ।
ਨੇ, ਤੇ ਬੜਾ ਬੜਾ ਬੱਸ 'ਚ ਇਹਨਾਂ ਨੇ ਕੀ ਕੀਤਾ ਹੋਊਗਾ
15,000 ਪਾਸੇ ਕਰ ਲੈ ਸਾਡੇ ਤੋਂ।
ਇੱਕ ਮਿੰਟ ਬੀਬਾ ਚੁੱਪ ਕਰ, ਮੈਨੂੰ ਨਾ ਗੁੱਸਾ ਨਾ ਚੜਾਓ ਤੁਸੀਂ, ਮੇਰਾ ਬੀਪੀ ਨਾ ਵਧਾਓ।
ਮੇਰਾ ਜੀ।
ਜੇ ਗੱਲ ਕਰਨੀ ਬੰਦਿਆਂ ਨੂੰ, ਗੁਰਪ੍ਰੀਤ, ਸਵਾਰੀਆਂ ਹੈ ਨਹੀਂ ਬੱਸ 'ਚ?
ਸਰ ਹੈਗੇ ਜੀ, ਬਾਹਰ ਹੀ ਖੜੇ ਆ, ਥਾਂ ਅੰਦਰ ਘੱਟ ਸੀਗਾ ਜੀ, ਮੈਂ ਤਾਂ ਕਰਕੇ ਨਹੀਂ ਬੁਲਾਇਆ ਜੀ।
ਬੁਲਾ ਯਾਰ ਉਹਨਾਂ ਨੂੰ, ਬੁਲਾ, ਅਸਲ ਪਤਾ ਲੱਗੇ ਵੀ ਰੌਲਾ ਕੀ ਹੈ। ਇਹ ਤਾਂ ਇਕੱਲੇ ਦੇ ਉਹਦੇ ਵਿਚਾਰੇ ਦੇ ਗੱਲ ਪਈ ਜਾਂਦੀ ਹੈ।
ਆ ਵੇਖੀ ਵੀ ਇਹਨੂੰ ਸਵਾਰੀਆਂ ਦੇਖੋ ਜੀ, ਸਭ ਸਾਰੀਆਂ ਸਵਾਰੀਆਂ ਨੂੰ ਪਤਾ ਇਸ ਗੱਲ ਦਾ ਵੀ ਇਹ ਖਾਮਖਾ ਗੱਲ ਪਈਆਂ ਸਾਡੇ।
ਆਇਓ ਸਾਰੀਆਂ ਸਾਰੀਆਂ ਅੰਦਰ ਆਇਓ।
ਖਾਮ ਖਾਣੀ ਪਈਆਂ ਗਾ, ਉੱਥੇ ਚਿੱਕੜ ਆ ਗਿਆ, ਮੀਂਹ ਪਿਆ ਵਾ ਸੀ ਜ਼ੋਰ ਦੇ, ਤੇ ਇਹਨੇ ਫੁੱਲ
ਫਿਰ ਕਮਾ
ਆਇਓ ਕਾਕੇ, ਇੱਧਰ ਖੜ ਜਾਓ ਤੁਸੀਂ।
ਜ਼ੋਰ ਨਾਲ ਬੱਸ ਭਜਾ ਕੇ ਸਾਰੇ ਕੱਪੜੇ ਭਿਉਂਦੇ। ਅਸੀਂ ਦਵਾਈ ਲੈਣ ਜਾਂਦੇ ਸੀ ਡਾਕਟਰ ਕੋਲੇ, ਡਾਕਟਰ ਕਹੂਗਾ ਤੁਸੀਂ ਉਹ ਗਾਰੇ 'ਚ ਕਿਤੇ ਲੇਟ ਕੇ ਆਈਆਂ।
ਇਹ ਪਹਿਲਾਂ ਇਹ ਭਜਾਉਂਦੇ ਕਿਵੇਂ ਬੱਸ ਵੇਖ ਕੇ ਤੀਵੀਂ ਨੂੰ?
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ?
ਤੁਸੀਂ ਭੈਣੇ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ 2 ਮਿੰਟਾਂ ਵਿੱਚ ਹੀ ਮੇਰਾ ਦਿਮਾਗ ਚੱਟ ਗਈਆਂ, ਉਹਦੇ ਨਾਲ ਕੀ ਕੀਤਾ ਉਹ ਵਿਚਾਰੇ ਨਾਲ?
ਹਾਂਜੀ, ਅੱਛਾ
ਮਾੜੀ ਮੋਟੀ ਗੱਲ ਹੌਸਲੇ ਨਾਲ ਕਰ ਲਓ ਤੁਸੀਂ, ਆਫਤ ਤਾਂ ਨਹੀਂ ਆ ਚੱਲੀ ਕੋਈ।
ਸਰ ਬਾਹਰ ਮੇਰੀ ਵੀ ਨਹੀਂ ਗੱਲ ਸੁਣ ਰਹੀਆਂ ਸੀ, ਮੈਂ ਤਾਂ ਪਹਿਲਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਿਆਰ ਨਾਲ ਤਾਂ ਬੋਲੋ ਕਮ ਸੇ ਕਮ, ਥਾਣੇ ਖੜੇ ਹੋ।
ਇਹ ਵੀ ਆਪਦੀ ਬੱਸ ਬਣਾਈ ਆ ਜਿਹੜਾ ਸਾਨੂੰ ਰੋਕ ਦਿੰਦਾ ਇਹ।
ਬੀਬਾ ਆਪਦੀ ਬੱਸ ਨੇ, ਹੁਣ ਮੇਰੀ ਗੱਲ ਸੁਣ ਧਿਆਨ ਨਾਲ। ਇੱਧਰ ਆਓ ਛੋਟੇ ਵੀਰ, ਇੱਧਰ ਆਓ ਤੁਸੀਂ, ਇੱਧਰਲੇ ਪਾਸੇ, ਇੱਧਰਲੇ ਪਾਸੇ ਆਓ,
ਆਓ ਖੜੇ ਆ ਜੀ, ਆਓ ਆ ਸਵਾਰੀਆਂ ਖੜ ਗਈਆਂ ਜੀ, ਇਹਨਾਂ ਨੂੰ ਪੁੱਛੋ ਤੁਸੀਂ।
ਇੱਥੇ ਆਓ ਤੁਸੀਂ। ਤੁਸੀਂ ਪੜ੍ਹੇ ਲਿਖੇ ਹੋ,
ਅਸੀਂ ਸਰ ਪਿਛਲੀ ਸਾਈਡ ਬੈਠੇ ਸੀ, ਅੱਗੇ ਸੀ।
ਪਿਛਲੀ ਸਾਈਡ ਬੈਠੇ ਸੀ, ਕੀ ਰੌਲਾ ਇਹਨਾਂ ਦਾ? ਕੰਡਕਟਰ ਨੇ ਕੋਈ ਮਾੜਾ ਚੰਗਾ ਬੋਲਿਆ?
ਰੌਲਾ ਤਾਂ ਇਹ ਸਮਾਨ ਸਮੂਨ ਦਾ ਹੀ ਕੋਈ ਸੀਗਾ ਜੀ, ਇਹਨਾਂ ਕੋਲ ਸਮਾਨ ਸੀ ਕੁਛ ਐਵੇਂ ਜਿਹੀ ਕਰਕੇ, ਬਾਕੀ ਪੂਰੀ ਗੱਲ ਦਾ ਨਹੀਂ ਪਤਾ ਹੈਗਾ। ਕਾਫੀ ਰੌਲਾ ਪਿਆ ਇਹਨਾਂ ਦਾ ਤੇ ਬਾਅਦ ਚ ਇੱਥੇ ਨੇੜੇ ਆ ਕੇ ਮਤਲਬ ਇਹਨਾਂ ਨੇ ਬੱਸ ਇੱਥੇ ਲੈ ਆਏ ਥਾਣੇ ਲੈ ਆਏ।
ਅੱਛਾ, ਥਾਣੇ ਲੈ ਬੱਸ ਇਹ, ਠੀਕ ਹੈ।
ਹਾਂਜੀ, ਬਾਕੀ ਇਹ ਕਲੀਅਰ ਕਰ ਦੇਣਗੇ।
ਮਤਲਬ ਤੁਸੀਂ ਸਮਾਨ ਪਿੱਛੇ ਰੌਲਾ ਪਿਆ?
ਹਾਂਜੀ, ਕੁਝ ਜਿਹੜਾ ਸੁਣਿਆ ਸਾਨੂੰ ਸੁਣਿਆ ਵੀ ਸਮਾਨ ਦਾ ਕੁਛ ਰੌਲਾ ਸੀਗਾ ਜੀ।
ਸਾਡੇ ਕੰਡਕਟਰ ਨੂੰ ਕੁੱਟਣ ਪੈ ਗਈਆਂ ਸੀ ਜੀ। ਉਹਨਾਂ ਵਿਚਾਰੇ ਨੇ ਆਧਾਰ ਕਾਰਡ ਮੰਗਿਆ ਸੀ ਤੇ ਫੋਨ ਚੋਂ ਕੱਢ ਦਿਖਾਉਂਦੀਆਂ ਸੀਗੀਆਂ, ਮਤਲਬ ਵੀ ਫੋਨ ਚੋਂ ਨਹੀਂ ਨਾ ਆਪਾਂ ਐਕਸੈਪਟ ਕਰ ਸਕਦੇ।
ਹਾਂ, ਨਹੀਂ ਫੋਨ 'ਚੋਂ ਨਹੀਂ ਚੱਲਦਾ, ਫੋਨ 'ਚੋਂ
ਹਾਂਜੀ, ਅਸੀਂ ਤਾਂ ਮਹਿਕਮੇ ਦੀ ਗਾਈਡਲਾਈਨਸ।
ਨਹੀਂ ਅਲਾਉਡ ਨਹੀਂ ਜੀ, ਨਹੀਂ ਜੀ ਨਹੀਂ, ਹਾਰਡ ਕਾਪੀ ਹੋਣੀ ਚਾਹੀਦੀ।
ਅਲਾਊਡ ਨਹੀਂਗਾ। ਅੱਛਾ, ਨਹੀਂ ਮੈਨੂੰ ਸਮਾਨ ਦਾ ਪਹਿਲਾਂ ਸਮਾਨ ਦਾ ਰੌਲਾ ਦੱਸੋ ਵੀ ਸਮਾਨ ਦਾ ਕੀ ਹੈ।
ਸਮਾਨ ਦਾ ਇਹ ਹੈ ਜੀ, ਆਹ ਬੀਬੀ ਕੋਲੇ, ਉਹ ਬੀਬੀ ਕੋਲੇ ਘੱਟੋ ਘੱਟ 4-4 ਬੈਗ ਹੈ ਜੀ, ਤੇ ਬੈਗ ਵੀ ਘੱਟੋ ਘੱਟ 40-40 ਕਿਲੋ ਦੇ ਜੀ।
ਅੱਛਾ
ਚੱਕ ਕੇ ਆਪਦੀਆਂ ਜਿਹੜੀਆਂ ਹੈਗੀਆਂ ਸੀਟਾਂ ਦੇ ਉੱਤੇ ਰੱਖ ਲਿਆ ਜੀ।
ਤੇ ਜਦੋਂ ਗਾਂਹ ਪਿਛਾਂਹ
ਤੇ ਹਜੇ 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 ਹਜੇ
ਬੀਬਾ, ਉਹਨੂੰ ਗੱਲ ਕਰਨ ਦੇ, ਉਹਨੂੰ ਗੱਲ ਕਰਨ ਦੇ। ਇੱਕ ਉਹਨੂੰ ਮੈਂ ਸੁਣੂੰਗਾ ਤੇਰੀ ਗੱਲ, ਉਹਨੂੰ ਗੱਲ ਕਰਨ ਦੇ, ਉਹਨੂੰ ਬੋਲਣੇ ਨਹੀਂ ਦਿੰਦੀ ਤੂੰ।
ਉਹਨੂੰ ਗੱਲ ਤਾਂ ਕਰ ਲੈਂਦੇ ਵਿਚਾਰੇ ਨੂੰ। ਅੱਛਾ।
ਚਾਰ ਚਾਰ ਬੈਗ ਹੈ ਜੀ ਇਹਨਾਂ ਕੋਲੇ, ਸੀਟਾਂ ਦੇ ਉੱਤੇ ਰੱਖ ਲਏ। ਜਦੋਂ ਕਿ ਉਹ ਜਿਹੜੇ ਮਰੀਜ਼ ਉਹਦੇ ਨਾਲ ਸਾਡੇ ਬੱਸ ਦੇ ਵਿੱਚ ਦੋ ਮਰੀਜ਼ ਵੀ ਸੀਗੇ, ਉਹਨਾਂ ਨੂੰ ਖੜਾ ਹੋਣਾ ਪਿਆ ਅਕਸਰ।
ਅੱਛਾ। ਹੂੰ। ਅੱਛਾ, ਮਰੀਜ਼ ਤੁਹਾਡੇ।
ਦੇਖੋ, ਮਰੀਜ਼ ਨੂੰ ਵੀ ਸੀਟ ਨਹੀਂ ਮਿਲਦੀ ਇਹਨਾਂ ਕਰਕੇ ਜੀ।
ਅੱਛਾ।
ਹਾਂ।
ਬੀਬਾ, ਸਮਾਨ ਕੀ ਸੀਗਾ?
ਸਮਾਨ ਮੈਂ ਕੱਪੜੇ ਲਿਆਉਣੀ ਲੁਧਿਆਣੇ ਤੋਂ, ਕੱਪੜੇ ਸੀਗੇ, ਹੋਰ ਕੀ ਸੀਗਾ? ਹੋਰ ਮੈਂ ਉੱਥੇ ਪੱਠਿਆਂ ਦੀਆਂ ਪੰਡਾਂ ਥੋੜੂ ਧਰ ਲਈਆਂ ਸੀ।
ਨਹੀਂ ਨਹੀਂ, ਮੇਰੇ ਵੱਲ ਦੇਖ ਬੀਬਾ, ਉਹਨੂੰ ਕੋਈ ਕੌੜਾ ਝਾਕੀ ਜਾਂਦੀ, ਉਹਦਾ ਵਿਚਾਰੇ ਦਾ ਕੀ ਕਸੂਰ ਆ, ਉਹ ਨੌਕਰੀ ਕਰਦਾ।
ਸਮਾਨ ਸੀ ਵੀਰ ਜੀ, ਬੈਗ ਮੇਰੇ ਕਿਤੇ ਉੱਧਰ ਕਰ ਦਿੰਦੇ, ਕਿਤੇ ਉੱਧਰ ਕਰ ਦਿੰਦੇ। ਕੀ ਗੱਲ ਹੈ, ਜਦੋਂ ਬੈਗ ਹੀ ਸਾਰੇ ਰਾਹ ਤੋਰ ਫੇਰ ਕੇ ਮੈਂ ਲਿਆਉਣੇ ਆ ਤੇ ਮੈਂ ਇਹਨਾਂ ਨੂੰ ਕਾਹਦਾ ਕਿਰਾਇਆ ਦੇਵਾਂ?
ਨਹੀਂ ਨਹੀਂ, ਬੈਗ ਦੇਖੋ ਜੀ, ਅਸਲ ਦੇ ਵਿੱਚ ਜਿਹੜੀ ਬੱਸ ਹੈ ਨਾ, ਇੱਕ ਤੁਹਾਨੂੰ ਪਤਾ ਨਾ, ਇੱਕ ਲਿਮਟ ਹੈ ਉਹਦੀ, ਉਹਦੇ ਵਿੱਚ ਸਮਾਨ ਕਿੱਥੇ ਟਿਕੂਗਾ। ਮੈਂ ਦੇਖੋ, ਇਹ ਮੇਰਾ ਕੋਈ ਸੱਜਣ ਨਹੀਂ, ਤੁਸੀਂ ਦੁਸ਼ਮਣ ਨਹੀਂ ਮੇਰੇ। ਮੈਨੂੰ ਇੱਕ ਗੱਲ ਦੱਸੋ ਵੀ ਸਮਾਨ ਲੁਧਿਆਣਿਓਂ ਕਾਹਦਾ ਲੈ ਕੇ ਆ ਰਹੇ ਸੀ ਤੁਸੀਂ?
ਮੈਂ ਕੱਪੜੇ ਦਾ ਕੰਮ ਕਰਦੀ ਵੀਰ ਜੀ, ਕੱਪੜਾ ਮੈਂ ਲੈ ਕੇ ਆਈ ਸੀ ਲੁਧਿਆਣੋਂ।
ਅੱਛਾ, ਲੁਧਿਆਣਿਓਂ।
ਹਾਂਜੀ, ਲੁਧਿਆਣੇ ਮੇਰਾ ਕਾਰੋਬਾਰ ਆ ਕੱਪੜੇ ਦਾ।
ਤੇ ਦੁਕਾਨਾਂ ਤਾਂ ਤੁਸੀਂ ਫੇਲ ਕਰੀ ਬੈਠੀਆਂ, ਘਰੇ ਕੱਪੜੇ ਵੇਚ। ਮੈਂ ਨਹੀਂ ਕਹਿੰਦਾ ਕਿ ਕਾਰੋਬਾਰ ਨਾ ਕਰੋ। ਹੁਣ ਤੁਸੀਂ ਐਂ ਦੱਸੋ ਵੀ ਕੀ ਸਮਾਨ ਪਿੱਛੇ ਰੌਲਾ ਕੀ ਪਾਇਆ ਤੁਸੀਂ ਇਹਨਾਂ ਨਾਲ, ਕੀ ਚੱਕਰ ਸੀਗਾ?
ਸਰ ਜੀ, ਸਮਾਨ ਪਿੱਛੇ ਰੌਲਾ ਇਹ ਸੀ, ਇਹਨਾਂ ਕੋਲੇ 4-5 ਬੈਗ ਸੀ ਵੱਡੇ, ਜਿਹੜੇ ਘੱਟੋ ਘੱਟ ਮੰਨ ਲਿਆ ਵੀ ਇੱਕ ਸੀਟ ਤੇ ਦੋ ਹੀ ਟਿਕਦੇ ਸੀ।
ਹਾਂ। ਹਾਂ।
ਦੋ ਸੀਟਾਂ ਤਾਂ ਇਹਨਾਂ ਨੇ ਊਂ ਰੋਕ ਲਈਆਂ, ਤੀਜੀ ਸੀਟ ਤੇ ਕਿ ਸਾਨੂੰ ਬੈਠਣ ਨੂੰ ਥਾਂ ਦਿਓ।
ਹਾਂ।
ਹੁਣ ਉਹ ਨਾਲ ਦੂਜੇ ਵੀ ਜਿਹੜੇ ਹੈਗੇ ਆ ਸਵਾਰੀਆਂ ਹੈਗੀਆਂ, ਉਹਨਾਂ ਨੇ ਵੀ ਬੈਠਣਾ।
ਸਵਾਰੀਆਂ ਉਹਨਾਂ ਨੇ ਬੈਠਣਾ। ਨਹੀਂ, ਸਮਾਨ ਡਿੱਗੀ 'ਚ ਨਹੀਂ ਰਖਾਉਂਦੇ ਤੁਸੀਂ?
ਸਰ, ਡਿੱਗੀ ਤਾਂ ਇਹਨਾਂ ਨੇ ਪਹਿਲਾਂ ਫੁੱਲ ਕਰ ਛੱਡੀਆਂ ਜਿਹੜੀਆਂ 5 7 10 ਪਹਿਲਾਂ।
ਤੇ ਸਰ ਤੁਸੀਂ ਆਹ ਬੱਚਾ ਦੇਖੋ, ਇਹ 3 ਸਾਲ ਦਾ ਲੱਗਦਾ ਸਾਨੂੰ।
ਹੁਣ ਡਿੱਗੀ ਐਡੀ। ਹਾਂ, ਦੱਸੋ ਲੈ।
ਨਹੀਂ ਨਹੀਂ, 7-8 ਸਾਲ ਦਾ ਲੱਗਦਾ ਤਾਂ।
ਤੇ ਇਹਦੀ ਅਗੇ ਡਾਕਟਰ ਨਹੀਂ ਲੈਣੀ ਅਸੀਂ, ਚਾਹੇ 3 ਸਾਲ ਤੋਂ ਘੱਟ ਹੈ, ਦੱਸੋ।
ਇਹਦੀ ਬੀਬਾ।
ਹਾਂ,
3.5 ਸਾਲ ਦਾ ਵੀਰ ਜੀ, ਉਹੀ ਕਰੀ ਜਾਂਦਾ ਤਾਂ ਨਜਾਇਜ਼ ਜੀ।
ਉਹ ਕੁੜੀ ਨਾਲ ਹੈ ਜੀ, ਉਹ ਤੁਹਾਨੂੰ 4 ਸਾਲ ਦੀ ਲੱਗਦੀ ਹੈ?
ਹੂੰ। ਨਹੀਂ ਨਹੀਂ, ਇਹ ਤਾਂ ਮੈਨੂੰ 7-8 ਸਾਲ ਦਾ ਇਹ ਲੱਗਦਾ, 10
ਦੱਸੋ।
ਬਿਲਕੁਲ ਜੀ, 7-8 ਸਾਲ ਦਾ ਮੈਂ ਕਿਹਾ 10-11 ਸਾਲ ਦੀ ਕੁੜੀ ਹੈ ਜੀ, 7-8 ਸਾਲ
10 11 ਸਾਲ ਦੀ ਹੈ ਲੱਗਦੀ ਹੈ ਕੁੜੀ 10।
ਆ ਮਾਤਾ ਵਿਚਾਰੀ ਸਾਡੇ ਮਾਵਾਂ ਦੇ ਸਮਾਨ ਹੈ,
ਦਾ ਮੁੰਡਾ ਹੈ।
ਹਾਂ।
ਇਹ ਸਾਨੂੰ ਉਲਟ ਗਾਲਾਂ ਕੱਢਦੀ ਹੈ ਜੀ, ਦੱਸੋ ਲੈ।
ਉਲਟ ਗਾਲਾਂ ਕੀ, ਬੱਸਾਂ ਚਲਾਈਆਂ ਸਰਕਾਰ ਨੇ ਹੈ, ਇਹ ਡਰਾਈਵਰ ਕੰਡਕਟਰ ਲੱਗਿਆ ਨਵੇਂ ਡਰਾਈਵਰ ਨੇ ਬੱਸ ਸਾਨੂੰ ਵੇਖ ਕੇ ਹੌਲੀ ਕਰ ਲਈ ਵੀ ਮਾਤਾ ਖੜੀ ਹੈ।
ਦਵਾਲਦੇ ਬਹੁਤ ਆ ਇਹ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਹੈ ਤੇ ਇਹ ਵੇਖ ਕੇ ਕਹਿੰਦੇ ਚੱਲ ਚੱਲ ਚੱਲ, ਇਹੋ ਗੱਲਾਂ ਸਾਨੂੰ ਡਰ ਜਾਂਦਾ, ਚੜ ਜਾਂਦੇ।
ਨਹੀਂ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕੋਈ ਮਰੂਗਾ।
ਬੀਬਾ, ਗੱਲ ਸੁਣ ਮੇਰੀ।
ਖਾ ਕੇ ਪੋਸਤ ਤੇ ਫੀਮ ਤੇ ਚੜ ਜਾਂਦੇ ਆ ਤੇ ਬੁੜੀਆਂ ਨੂੰ ਸਮਝਦੇ ਹੋਈ ਟੱਚ।
ਸਾਡੇ ਤੁਸੀਂ ਦੇ ਕੇ ਆਉਣੀ ਆ ਫੀਮ ਪੋਸਤ ਆ ਕੀ?
ਹਾਂ,
ਤੁਸੀਂ ਡਰਾਈਵਰਾਂ ਦੇ ਪੱਕਾ ਟੀਚਾ ਰੱਖ ਲਿਆ ਲੋਕਾਂ ਨੇ ਵੀ ਫੀਮ ਫੀਮ ਖਾ ਲਈ, ਪੋਸਤ ਖਾ ਲਈ, ਆਉਂਦੀ ਤਾਂ ਰੋਟੀ ਪੂਰੀ ਨਹੀਂ ਅੱਜ ਕੱਲ੍ਹ।
ਆਹ ਵੇਖਾ ਸੁੱਜੀਆਂ ਆਈਆਂ ਅੱਖਾਂ, ਉਹਨੇ ਐਵੇਂ ਦਵਾਲ ਲਈ ਬੱਸ ਲੈ।
ਪਿਛਲੇ ਹਫ਼ਤੇ ਜੀ ਇਹਨਾਂ ਦੇ ਜਵਾਕਾਂ ਨੇ ਬੱਸ ਚ ਉਲਟੀ ਕਰਤੀ, ਮੈਂ ਧੋਤੀ ਹੈ ਬੱਸ। ਤੇ ਹਾਂ,
ਦੱਸੋ। ਬੀਬਾ, ਐਂ ਦੱਸ ਤੂੰ ਮੈਨੂੰ ਵੀ ਤੂੰ ਲੀੜਾ ਕੱਪੜਾ ਲੈਣ ਜਾਨੀ ਹੈ, ਠੀਕ ਹੈ? ਤੂੰ ਜਾ, ਹਰ ਛੱਡੋ, ਹਫਤੇ 'ਚ ਸਾਰੇ ਦਿਨ ਜਾਵੇ ਬੇਸ਼ੱਕ, ਹਨਾ?
ਹਰ ਹਫ਼ਤੇ ਜਾਂਦੀ ਹੈ ਜੀ ਇਹ। ਹਾਂਜੀ।
ਪਹਿਲੀ ਗੱਲ ਤਾਂ ਇਹ ਦੱਸੋ ਵੀ ਸਰਕਾਰੀ ਬੱਸ ਜਿਹੜੀ ਹੈਗੀ, ਪ੍ਰਾਈਵੇਟ ਨਹੀਂ ਤੁਹਾਡੇ ਆਉਂਦੀ ਕੋਈ ਵੀ? ਸਰਕਾਰੀ ਤੇ ਚੜ੍ਹਨਾ ਤੁਸੀਂ?
ਤੇ ਜੇ ਸਰਕਾਰ ਨੇ ਸਰਕਾਰੀ ਬੁੜੀਆਂ ਵਾਸਤੇ ਲਾਈਆਂ ਏ ਤੇ ਕੀ ਗੱਲ ਹੈ, ਤੇ ਅਸੀਂ ਪ੍ਰਾਈਵੇਟ ਤੇ ਐਵੇਂ ਖਰਚ ਕਰਦੇ ਫਿਰਗੇ।
ਅੱਛਾ।
ਸਰ ਜੀ, ਸਰਕਾਰੀ ਬੱਸ ਨੂੰ ਵੇਖ ਕੇ ਤਾਂ ਇਹਨਾਂ ਨੂੰ ਜਵਾਕ ਦੇ ਜਿਹੜੇ ਵਿਆਹ ਜਿੰਨਾ ਚਾਅ ਚੜ ਜਾਂਦਾ ਹੈ, ਆਹ ਰੋਟੀ ਨਹੀਂ ਖਾਂਦੀਆਂ।
ਹੂੰ।
ਲੈ।
ਉਹ ਬੀਬੀ ਦੇ ਵੇਖੋ ਸੂਟ ਵੇਖੋ, ਉਹ ਛੇਤੀ ਪਾਉਣਾ ਹੀ ਭੁੱਲ ਗਿਆ ਆਪਦਾ ਦੂਜਾ ਸੂਟ। ਮੈਚਿੰਗ ਵੇਖੋ ਤੁਸੀਂ ਵੀ ਉਹ ਜਿਹੜਾ ਆ ਗਈ ਸੀ ਬੱਸ ਆ ਗਈ ਸੀ, ਟਾਈਮ ਹੋ ਗਿਆ, ਪੁੱਛੋ ਬੀਬੀ ਨੂੰ।
ਅੱਛਾ, ਮੈਚਿੰਗ ਵੀ ਨਹੀਂ ਕੀਤੀ। ਤੁਹਾਡਾ ਨਾਂ ਕੀ ਹੈ?
ਰਜਿੰਦਰ ਸਿੰਘ ਜੀ।
ਅਸਲ ਦੇ ਵਿੱਚ ਮੈਨੂੰ ਸਮਾਨ ਵਾਲਾ ਚੱਕਰ ਦੱਸੋ ਵੀ ਤੁਸੀਂ ਕਹਿੰਦੇ ਵੀ ਸਮਾਨ ਉਹ ਮੁੰਡੇ ਸਵਾਰੀਆਂ ਨੇ ਵੀ ਦੱਸਿਆ।
ਵੀ ਰੌਲਾ ਸਮਾਨ ਦਾ ਪਿਆ। ਨਹੀਂ, ਬੱਸ 'ਚ ਇੰਨੀ ਜਗ੍ਹਾ ਹੁੰਦੀ ਹੈ ਵੀ ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਸੀਟਾਂ ਤੇ ਬੈਗ ਰੱਖ ਕੇ ਲਿਆਉਂਦੀਆਂ ਲਿਆਉਂਦੀਆਂ ਜਾਂ ਲਿਆਉਂਦੇ ਕੋਈ ਵੀ ਹੈ, ਵੀ ਇਹ ਬੱਸ ਦੇ ਵਿੱਚ ਤੁਹਾਡੇ ਉੱਪਰ ਰੈਕ ਬਣੇ ਹੁੰਦੇ ਆ, ਪਿੱਛੇ ਤੁਹਾਡਾ ਬਣਿਆ ਹੁੰਦਾ, ਡਿੱਗੀ ਬਣੀ ਹੁੰਦੀ ਹੈ।
ਸਮਾਨ। ਹਾਂਜੀ ਜੀ ਸਰ, ਉਹ ਜਿਹੜੀਆਂ ਸਵਾਰੀਆਂ ਪਹਿਲਾਂ ਚੜੀਆਂ ਜੀ, ਰੈਕ ਵਗੈਰਾ ਤਾਂ ਉਹੀ ਫੁੱਲ ਕਰ ਦਿੰਦੇ ਆ ਜੀ।
ਹਾਂ। ਹੂੰ।
ਹੁਣ ਉਹ ਅਸੀਂ ਕਿੱਥੇ ਧਰੀਏ ਦੱਸੋ?
ਤੁਹਾਡਾ ਨਾਂ ਕੀ ਹੈ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ। ਸਵਾਰੀਆਂ ਨੇ ਦੱਸਿਆ ਵੀ ਸਮਾਨ ਦਾ ਰੌਲਾ ਪਿਆ ਇਹਨਾਂ ਦਾ ਤੁਹਾਡੇ ਨਾਲ, ਠੀਕ ਹੈ। ਆਧਾਰ ਕਾਰਡ ਤੇ ਤਾਂ ਟਿਕਟ ਤੁਸੀਂ ਸਰਕਾਰ ਨੇ ਕਰਤਾ, ਕੱਟਣੀ ਕੱਟਣੀ ਹੈ, ਚਲੋ ਠੀਕ ਹੈ, ਤੁਹਾਡੀ ਮਜਬੂਰੀ ਹੈ, ਹਨਾ। ਮੈਨੂੰ ਪਤਾ ਹੈ ਵੀ ਤੁਹਾਡਾ ਵੀ ਜਿਹੜਾ ਸਾਰੀ ਦਿਹਾੜੀ ਮੂਡ ਖਰਾਬ ਹੋਇਆ ਹੁੰਦਾ, ਕਿਉਂਕਿ ਸਰਕਾਰੀ ਬੱਸਾਂ ਜਿਹੜੀਆਂ ਉਹ ਫੁੱਲ ਹੀ ਜਾਂਦੀਆਂ।
ਹਾਂਜੀ।
ਕਿੰਨੀਆਂ ਕੁ ਸਵਾਰੀਆਂ ਚੜ੍ਹਦੀਆਂ?
ਸਵਾਰੀਆਂ ਜੀ, ਸੀਟਾਂ ਬੁੰਦੀਆਂ 52 ਜੀ ਤੇ ਸਵਾਰੀਆਂ ਚੜ੍ਹਦੀਆਂ 100-100 ਜੀ ਉਹਦੇ ਵਿੱਚ।
ਹਾਂ।
ਨਾ ਤਾਂ ਸਾਨੂੰ ਕਿਤੇ ਲੰਘਣ ਨੂੰ ਥਾਂ ਰਹਿੰਦਾ ਤੇ ਨਾ ਕੋਈ ਅਸੀਂ ਟਿਕਟ ਕੱਟ ਸਕਦੇ ਹਾਂ, ਜਿਹਦੇ ਵਿੱਚ 100 ਦੇ ਵਿੱਚ 90 ਬੀਬੀਆਂ ਹੁੰਦੀਆਂ ਤੇ 10 ਕੁ ਜਿਹੜੇ ਪਰਸਨ ਹੁੰਦੇ ਆ ਜੀ ਆਪਣੇ ਜੈਂਟਸ ਪਰਸਨ, ਠੀਕ ਹੈ ਜੀ, ਜਿਹਦੇ ਵਿੱਚੋਂ 4 ਜਿਹੜੇ ਹੈਗੇ ਆ ਉਹ ਮੁਲਾਜ਼ਮ ਹੁੰਦੇ ਆ ਜੀ, ਬੰਦੇ ਰਹਿ ਜਾਂਦੇ ਆ ਮਗਰ 6-7 ਮਗਰ ਰਹਿ ਜਾਂਦੇ ਜੀ, ਚੜ੍ਹ ਗਿਆ 100 ਜਣਾ।
ਅੱਛਾ। ਹੂੰ। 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 ਹਾਂ। ਮਤਲਬ ਟਿਕਟਾਂ ਵਾਲੇ 6-7 ਰਹਿ ਗਏ ਤੇ ਚੜ੍ਹ ਗਿਆ 100 ਜਾਣਾ। ਯਾਰ ਇਹ ਕਾਇਦਾ ਕਾਨੂੰਨ ਜਿਹੜਾ ਇੱਕ ਬਣਿਆ ਹੋਇਆ ਹੈ ਵੀ 52 ਸਵਾਰੀਆਂ ਤੁਸੀਂ ਪੂਰੀਆਂ ਲੈ ਕੇ ਜਾਣੀਆਂ, ਸੀਟਾਂ ਤੇ ਲੈ ਕੇ ਜਾਣੀਆਂ, ਉਹ ਚੀਜ਼ਾਂ ਨਹੀਂ ਕਰਦੇ ਤੁਸੀਂ, ਮਤਲਬ ਉਹ ਹੁੰਦਾ ਨਹੀਂ ਉਵੇਂ?
ਤਾਂ ਕੋਈ ਰਿਟਰਨ ਸਾਨੂੰ ਆਵੇ ਜੀ, ਅਸੀਂ ਉਦਾਂ ਕਰ ਦਈਏ,
ਅੱਛਾ।
ਇਹ ਤਾਂ ਡਰਾਈਵਰ ਦੀ ਸੀਟ ਤੇ ਵੀ ਬਹਿ ਜਾਣ ਜੇ ਇਹਨਾਂ ਦਾ ਬੱਸ ਚੱਲੇ ਤਾਂ ਜੀ।
ਹਾਂ ਸਹੀ ਹੈ, ਚਲੋ ਇਹ ਤਾਂ ਰੌਲਾ ਤਾਂ ਹੈਗਾ ਹਨਾ ਇਸ ਚੀਜ਼ ਦਾ।
ਠੀਕ ਹੈ। ਫਿਰ ਸਮਾਨ ਦੀ ਕੋਈ ਟਿਕਟ ਨਹੀਂ ਜੀ। ਜੇ ਬੀਬੀਆਂ ਨੂੰ ਫ੍ਰੀ ਕੀਤਾ ਆਧਾਰ ਕਾਰਡ ਤੇ, ਸਮਾਨ ਦੀ ਟਿਕਟ ਤਾਂ ਲੈਣੀ ਜ਼ਰੂਰੀ ਹੈ ਜੀ, ਤੇ ਸਮਾਨ ਦੀ ਟਿਕਟ ਵੀ ਨਹੀਂ ਲੈਂਦੇ ਜੀ।
ਹਾਂ, ਬਿਲਕੁਲ ਬਣਦੀ ਹੈ।
ਤੁਸੀਂ ਪੁੱਛ ਲਓ ਇਹਨਾਂ ਨੂੰ।
ਪਿੰਡ 'ਚ ਦੁਕਾਨ ਹੈ ਤੁਹਾਡੀ?
ਹਾਂਜੀ, ਪਿੰਡ 'ਚ ਹੀ ਆ ਦੁਕਾਨ।
ਤੇ ਇੰਨੀ ਸੇਲ ਭੈਣੇ ਕਰ ਲੈਣੀ ਹੈ, ਠੀਕ ਹੈ, ਮੇਰਾ ਕਿਹੜਾ ਤੇਰੇ ਨਾਲ ਕੋਈ ਵੈਰ ਹੈ, ਜੇ ਸਰਕਾਰ ਨੇ ਫ੍ਰੀ ਕਰਤਾ ਤਾਂ ਕਰਤਾ, ਤੇ ਫਿਰ ਅੱਗਾ ਪਿੱਛਾ ਵੇਖ ਕੇ ਪ੍ਰਾਈਵੇਟ ਤੇ ਵੀ ਕਿਤੇ ਚੜ੍ਹ ਜਿਆ ਕਰੋ। ਫਿਰ ਸਰਕਾਰੀ ਦੇ ਵਿੱਚ ਹੀ ਉਹ ਕਹਿੰਦਾ ਵੀ ਉਹ ਹੁਣ ਗੁੱਸਾ ਨਾ ਕਰਿਓ ਵੀ ਉਹ ਭੇਡਾਂ ਬੱਕਰੀਆਂ ਦੀ ਵਾੜੀ ਵਾਲਾ ਕੰਮ ਤੇ ਸਰਕਾਰੀ 'ਚ ਹੋਇਆ ਰਹਿੰਦਾ ਵੀ 100-100 ਬੰਦਾ ਚੜ੍ਹ ਜਾਂਦਾ, 52 ਸੀਟਾਂ ਉਹਦੇ ਵਿੱਚ 100-100 ਜਣਾ ਚੜ੍ਹ ਗਿਆ, ਵਿਚਾਰਾ ਕਹਿੰਦਾ ਵੀ 90 ਲੇਡੀਜ਼ ਚੜ੍ਹਦੀਆਂ ਤੇ 10 ਜੈਂਟ ਚੜ੍ਹਦੇ, ਉਹਦੇ ਵਿੱਚੋਂ 2-3 ਮੁਲਾਜ਼ਮ ਹੁੰਦੇ ਆ, ਠੀਕ ਹੈ, ਉਹਨਾਂ ਦੀ ਵੀ ਪ੍ਰੋਬਲਮ ਹੈ ਨਾ। ਤੁਸੀਂ ਇੱਕ ਕੰਮ ਕਰਿਆ ਕਰੋ ਨਾ, ਜਿੱਥੇ ਤੁਸੀਂ 15 ਗੇੜੇ ਲਾਉਣੇ ਪੈਂਦੇ ਆ ਤੁਹਾਨੂੰ ਹਨਾ, ਨਾਲ ਬੱਚੇ ਵੀ ਘੜੀਸਦੇ ਹੋਵੋਗੇ, ਉਹ ਵਿਚਾਰਾ ਕਹਿੰਦਾ ਵੀ ਬੱਚਿਆਂ ਦੀਆਂ ਟਿਕਟਾਂ ਬਾਰੇ ਵੀ ਰੌਲਾ ਪਾਉਣੇ ਆ ਤੁਸੀਂ, ਠੀਕ ਹੈ, ਤੇ ਐ ਨਹੀਂ ਚੰਗਾ ਲੱਗਦਾ ਵੀ ਤੁਹਾਡੀਆਂ ਹੋਰ ਵੀ ਕੁਛ ਜਿਹੜੀਆਂ ਲੇਡੀਜ਼ ਉਹ ਕਰਦੀਆਂ ਹੋਣਗੀਆਂ ਕੰਮ ਕੁੰਮ, ਤੇ ਤੁਸੀਂ ਇਕੱਠੇ ਲੁਧਿਆਣੇ ਦਾ ਗੇੜਾ ਛੋਟਾ ਹਾਥੀ ਕਰਕੇ ਲਾ ਲਿਆ ਕਰੋ ਖਾਂ।
ਐ ਕਿਵੇਂ, ਐ ਕਿਵੇਂ ਵੀਰ ਜੀ ਅਸੀਂ ਲਾ ਲਗੇ?
ਜਿਵੇਂ ਮੈਂ ਆਖਿਆ ਹੋਰ ਕਿਵੇਂ ਆਖਿਆ, ਐ ਕਿਵੇਂ ਵੀ 15 ਦਿਨ ਬੱਸ 'ਚ ਤੱਕ
ਇਹ ਤਾਂ ਕਿਹੜਾ ਢਿੱਡ ਦੁਖਦਾ ਵੀਰੇ ਜੇ ਅਸੀਂ ਬੱਸ ਤੇ ਜਾਣਾ ਹੈ।
ਢਿੱਡ ਤੋਂ ਨਹੀਂ।
ਸਰ ਜੇ ਇੰਨੀ ਪੁੱਠੀ ਵਰਡਿੰਗ ਯੂਜ਼ ਕਰਦੇ ਆ ਨਾ ਜੀ ਇਹ।
ਹੁਣ ਐ ਦੱਸੋ ਵੀ ਤੁਹਾਡੀ ਬੋਲੀ ਜਿਹੜੀ ਥਾਣੇ ਆ ਕੇ ਏਡੀ ਮਾੜੀ ਹੈ ਬੀਬਾ, ਠੀਕ ਹੈ। ਗੁਰਪ੍ਰੀਤ, ਉਹ ਆਪਣਾ ਜਿਹੜਾ ਪਰਸੋਂ ਆਇਆ ਸੀ ਮਸਲਾ ਕਿ ਯਾਰ ਮੇਰੇ ਤਾਂ ਉਹ ਵੀ ਯਾਦ ਆ ਗਿਆ, ਮੈਂ ਤਾਂ ਹੈ ਨਹੀਂ ਸੀ ਪਰਸੋਂ ਹਨਾ, ਤੇ ਉਹ ਵੀ ਬੱਸ ਵਾਲੇ ਸੀ ਨਾ, ਕੀ ਰੌਲਾ ਸੀ ਉਹਨਾਂ ਦਾ ਯਾਰ?
ਜੀ ਸਰ। ਹਾਂਜੀ ਹਾਂਜੀ, ਬੱਸ ਵਾਲੇ ਸੀਗੇ ਜੀ। ਰੌਲਾ ਜੀ ਬੜਾ, ਮੈਨੂੰ ਵੀ ਆਪ ਨੂੰ ਬੜਾ ਲੱਗਿਆ ਜੀ, ਬਹੁਤ ਔਡ ਲੱਗਿਆ ਸੁਣ ਕੇ। ਉਹ 2 ਕਿਲੋਮੀਟਰ ਦਾ ਸਫ਼ਰ ਹੈ ਜੀ, ਠੀਕ ਹੈ ਜੀ, ਟੋਲ ਪਲਾਜ਼ਾ ਤੋਂ ਚੜ੍ਹਦੀਆਂ।
ਹਾਂ। ਅੱਛਾ।
ਜੇ ਕਹਿੰਦੇ ਵੀ ਟਿਕਟ, ਉਹ ਕਹਿੰਦੇ ਵੀ ਇੱਥੋਂ ਦੀ ਕੱਟਣੀ ਆ ਲੋਕਲ। ਹੁਣ 2 ਕਿਲੋਮੀਟਰ ਦੇ ਵਿੱਚ ਉਹ ਕਹਿੰਦੇ ਟਿਕਟ ਕੱਟਦੇ ਨਹੀਂ।
ਟੋਲ ਪਲਾਜ਼ੇ ਤੋਂ ਮਤਲਬ ਜਿਹੜਾ ਸ਼ਹਿਰ ਤੋਂ ਬਾਹਰ ਪੈਂਦਾ?
ਚੜ੍ਹਦੀਆਂ ਜੀ, ਸ਼ਹਿਰ ਤੋਂ ਬਾਹਰ ਪੈਂਦਾ ਜੀ।
ਅੱਛਾ।
ਉੱਥੋਂ ਚੜ੍ਹਦੀਆਂ, ਅੱਗੇ ਕਿੱਥੇ ਉਤਰਨਾ, ਅੱਗੇ ਉੱਥੇ ਉਤਰਨਾ ਜੀ 2 ਕਿਲੋਮੀਟਰ ਅੱਗੇ।
ਹਾਂ। ਅੱਛਾ।
ਕੀ ਕਰਨ ਜਾਣਾ ਹੈ? ਜਦੋਂ ਜਿਵੇਂ ਰੌਲਾ ਪਤਾ ਲੱਗਦਾ ਜੀ, ਉਹ ਸੁਣ ਕੇ ਆਪ ਨੂੰ ਵੀ ਹਾਸੀ ਆਉਂਦੀ ਹੈ ਜੀ।
ਹਾਂ। ਕਿਵੇਂ?
ਪੱਠੇ ਲੈਣ ਜਾਂਦੀਆਂ ਜੀ।
ਬੱਸ ਤੇ?
ਬੱਸ ਤੇ ਜੀ। ਉਹ ਕਹਿੰਦੀਆਂ ਵੀ ਜੇ ਇੱਥੋਂ ਦੀ ਜਾਣਾ 2 ਕਿਲੋਮੀਟਰ ਵੀ ਤੁਰ ਕੇ ਕਿਉਂ ਜਾਣਾ, ਆਉਂਦੇ ਤਾਂ ਪੰਡਾਂ ਚੱਕੀ ਆਵਾਂਗੇ।
ਅੱਛਾ,
ਤੇ ਜਾਂਦੇ ਤਾਂ ਹੁਣ ਕਹਿੰਦੇ ਬੱਸ ਤੇ ਚੜ੍ਹ ਚਲੇ ਗਏ,
ਵੀ ਆਉਂਦਿਆਂ ਘਾਹ ਦੀਆਂ ਪੰਡਾਂ ਚੱਕ ਕੇ ਲਿਆਉਣੀਆਂ, ਜਾਂਦਿਆਂ ਬੱਸ ਤੇ ਲੈ ਕੇ ਜਾਓ।
ਜਾਂਦੇ ਬੱਸ ਤੇ ਫ੍ਰੀ ਲੈ ਚਲੇ।
ਹੁਣ ਦੱਸੋ ਕੰਡਕਟਰ ਦੀ ਇਹ ਹੁੰਦਾ ਵੀ ਤੁਸੀਂ ਜਿਹੜੇ ਨਹੀਂ ਵੀ ਜੇ।
ਇਹ ਸਰ ਜੀ ਸਾਡੇ ਸਾਰੇ ਭਾਈਚਾਰੇ ਦੀ ਨਾ ਜੀ ਇਹਨਾਂ ਨੇ ਜਿਉਣਾ ਹਰਾਮ ਕਰ ਛੱਡਿਆ
ਅੱਛਾ, ਨਹੀਂ ਮੇਰੀ ਤਾਂ ਜੌਬ ਹੋਰ ਹੈ, ਤੁਹਾਨੂੰ ਪਤਾ ਤੁਹਾਡੇ ਤੋਂ ਹਟ ਕੇ ਹੈ ਹਨਾ।
ਜੀ।
ਵੀ ਜਿਹੜਾ ਆਹ ਸਿਸਟਮ ਗੁਰਪ੍ਰੀਤ ਨੇ ਦੱਸਿਆ ਵੀ ਪਰਸੋਂ ਇਹ ਨਿਬੇੜ ਕੇ ਹਟੇ ਆ ਵੀ ਉਹ ਤਿੰਨ ਚਾਰ ਜਨਾਨੀਆਂ ਦਾ ਰੌਲਾ ਪੈ ਗਿਆ ਡਰਾਈਵਰ ਕੰਡਕਟਰ ਨਾਲ, ਵੀ ਟੋਲ ਪਲਾਜ਼ੇ ਤੋਂ ਚੜ੍ਹ ਗਈਆਂ, ਜਾਣਾ ਸੀ ਅੱਗਾਂ ਥੋੜਾ 2 ਕਿਲੋਮੀਟਰ, ਆਖੇ ਉਦੋਂ ਪੱਠੇ ਲੈਣ ਜਾਣੀਆਂ ਹੁੰਦੀਆਂ ਸੀ। ਠੀਕ ਹੈ ਚਲੋ।
ਇਹ ਅਕਸਰ ਹੀ ਸਰ ਹੋ ਜਾਂਦਾ ਜੀ, ਅਕਸਰ ਹੀ ਹੁੰਦਾ, ਕਿਉਂਕਿ ਬੱਸ ਅੱਡੇ ਤੋਂ ਬੱਸ ਅੱਡਾ ਹੁੰਦਾ ਜੀ, ਜਿਹੜੀ ਟਿਕਟ ਹੁੰਦੀ ਆ ਅੱਡੇ ਤੋਂ ਅੱਡਾ, ਠੀਕ ਹੈ ਜੀ।
ਅੱਛਾ, ਹੂੰ, ਅੱਡੇ ਤੁਹਾਡਾ ਟਿਕਟ। ਅੱਛਾ,
ਇਹ ਹੁਣ ਜਿਵੇਂ ਬਾਈ ਜੀ ਦੱਸ ਰਹੇ ਟੋਲ ਪਲਾਜ਼ੇ ਤੋਂ 2 ਕਿਲੋਮੀਟਰ ਅੱਗੇ, ਉਹ ਜੇ ਅਸੀਂ ਨਹੀਂ ਚੜਾਉਂਦੇ ਤਾਂ ਅਸੀਂ ਤਾਂ ਵੀ ਮਰਦੇ ਆ ਜੀ।
ਹਾਂ ਹਾਂ ਹਾਂ,
ਫਿਰ ਇਹ ਉਸ ਪਿੰਡ ਦੇ ਨਾਲ ਲੈ ਕੇ 4 ਬੰਦੇ ਆਪਦੇ ਤੇ ਧਰਨਾ ਲਾਉਣ ਬਹਿ ਜਾਂਦੀਆਂ ਜੀ, ਠੀਕ ਹੈ।
ਅੱਛਾ,
ਜੇ ਅਸੀਂ ਚੜਾਉਣੇ ਆ ਤਾਂ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦਾ ਮੈਨੇਜ ਕਿਵੇਂ ਕਰੀਏ ਟਿਕਟ ਦਾ।
ਇਹ ਟਿਕਟ ਕਿੱਥੋਂ ਦੀ? ਨਹੀਂ ਮਤਲਬ ਸਾਹਮਣੇ।
ਟਿਕਟ ਫਿਰ ਇਹਨਾਂ ਨੂੰ ਸਮਝਾਈਦਾ ਜੀ ਵੀ ਚਲੋ ਜੇ ਕੋਈ ਆ ਗਿਆ ਤਾਂ ਤੁਸੀਂ ਇਹ ਗੱਲ ਕਹਿ ਦਿਓ ਟੋਲ ਪਲਾਜ਼ੇ ਤੋਂ ਨਹੀਂ, ਅਸੀਂ ਪਿਛਲੇ ਬੱਸ ਅੱਡੇ ਤੋਂ ਚੜੀਆਂ, ਮਤਲਬ ਕਿ ਪਿਛਲਾ ਸਟਾਪ ਹੈ ਜੀ।
ਹਾਂ, ਅੱਛਾ, ਪਿਛਲੇ ਮਤਲਬ ਜਿਹੜਾ ਪਿਛਲਾ ਸਟਾਪ ਸੀਗਾ।
ਫਿਰ ਸਾਨੂੰ ਉੱਥੋਂ ਟਿਕਟ ਕੱਟਣੀ ਪੈਂਦੀ ਹੈ ਜੀ ਇਹਨਾਂ ਦੀ।
ਅੱਛਾ,
ਵੀ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਚੀਜ਼ਾਂ ਦਾ।
ਨਹੀਂ ਉਹ ਪਰੇ ਭੈਣ ਜੀ ਬੈਠੇ, ਉਹ ਤਾਂ ਸਿਆਣੀ ਉਮਰ ਦੇ ਆ। ਚੱਲ ਆਹ ਤਾਂ ਕੁੜੀ ਜ਼ਿਆਦਾ ਗੁੱਸਾ ਕਰੀ ਬੈਠੀ ਤੁਹਾਡੇ ਤੇ। ਭੈਣ ਜੀ ਤੁਹਾਡਾ ਕੀ ਰੌਲਾ ਸੀਗਾ?
ਮੇਰਾ ਵੀਰ ਜੀ ਰੌਲਾ ਸੁਣ ਲਓ।
ਹੂੰ
ਅਸੀਂ ਜਾਣਾ ਸੀਗਾ ਮੇਲੇ ਤੇ, ਸਾਰੀਆਂ ਇਕੱਠੀਆਂ ਹੋ ਕੇ, ਤੇ ਸਾਨੂੰ ਵੇਖ ਕੇ ਨਾ ਇਹਨੇ ਬੱਸ ਆਏ ਭਜਾ ਲਈ, ਜਿਵੇਂ ਡੀਟੀ ਰੋਡ ਤੇ ਪਤਾ ਨਹੀਂ ਕਿੱਥੇ ਜਾਂਦੇ।
ਹੂੰ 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 ਹੂੰ। ਨਹੀਂ ਇਹਨੇ ਤਾਂ ਵਿਚਾਰੇ ਨੇ ਕੀ ਭਜਾ ਲਈ, ਤਾਂ ਟਿਕਟਾਂ ਕੱਢਦਾ ਭਜਾਉਣ ਵਾਲਾ ਤਾਂ ਆਪ।
ਇਹਨੇ ਭਜਾਈ ਡਰਾਈਵਰ ਨੇ, ਇਹਨੇ ਕੀ ਮਾਰੀ ਸੀਟੀ ਵੀ ਆ ਬੁੜੀਆਂ ਖੜੀਆਂ ਤੇ ਇਹਨਾਂ ਨੂੰ ਚੜਾਉਣਾ ਨੀ, ਇਹ ਆਧਾਰ ਕਾਰਡ ਵਾਲੀਆਂ ਆਪਾਂ ਨੂੰ ਪੈਸੇ ਨਹੀਂ ਬਣਨੇ ਖਾਣ ਵਿੱਚੋਂ।
ਹਾਂ ਹਾਂ ਹਾਂ।
ਅੱਛਾ, ਮੈਂ ਕਿਹਾ ਕੀ ਗੱਲ ਬਾਈ, ਅਸੀਂ ਬੁੜੀਆਂ ਨਹੀਂ ਸੀਗੀਆਂ? ਜੇ ਮੇਰੀ ਥਾਂ ਤੇ ਇਹਦੀ ਮਾਂ ਜਾਂ ਇਹਦੀ ਭੈਣ ਖੜੀ ਹੁੰਦੀ ਤੇ ਬੱਸ ਦਵਲ ਕੇ ਲੈ ਜਾਂਦਾ।
ਨਹੀਂ ਨਹੀਂ ਉਹ ਨਹੀਂ ਜੀ, ਦੇਖੋ ਅਸਲ ਦਵਲਣ ਵਾਲੀ ਗੱਲ ਪਤਾ ਕੀ ਹੁੰਦਾ ਜੀ, ਸਾਡੇ ਕੋਲ ਨਾ ਮਸਲੇ ਇਹ ਭੈਣ ਜੀ ਆਮ ਹੀ ਆਉਣ ਲੱਗ ਪਏ ਵੀ ਡਰਾਈਵਰਾਂ ਕਨੈਕਟਰਾਂ ਨਾਲ ਜਿਹੜੇ ਸਰਕਾਰੀ ਬੱਸਾਂ ਤੇ ਲੱਗੇ ਆ ਨਾ, ਉਹਨਾਂ ਦੇ ਸਿਰਫ ਕਿਰਾਏ ਫ੍ਰੀ ਹੋਣ ਦਾ ਕਰਕੇ ਆਮ ਹੀ ਜਨਾਨੀਆਂ ਦੇ ਰੌਲੇ ਵਿਚਾਰਿਆਂ ਨਾਲ ਪੈਣ ਲੱਗ ਪਏ। ਹੁਣ ਮੁਸ਼ਕਲ ਇਹਦੇ ਵਿੱਚ ਇਹ ਆਉਂਦੀ ਹੈ ਵੀ ਇੱਕ ਅੱਡੇ ਤੇ ਗਏ ਤੁਸੀਂ ਹਨਾ, ਇਹ ਹੁਣ ਪਿਛਲਾ ਜਿਹੜਾ ਰੌਲਾ ਇਹਨਾਂ ਨੇ ਨਿਬੇੜਿਆ ਨਾ ਗੁਰਪ੍ਰੀਤ ਹੋਰਾਂ ਨੇ, ਉਹਦੇ ਵਿੱਚ ਭੈਣ ਜੀ ਇਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਘੱਟੋ ਘੱਟ 90 ਸਵਾਰੀਆਂ ਸੀਗੀਆਂ।
ਹਾਂਜੀ, ਠੀਕ ਹੈ ਜੀ।
ਜਦੋਂ ਕਿਸੇ ਅੱਡੇ ਤੇ ਜਾ ਕੇ ਬੱਸ ਰੁਕੂਗੀ ਤਾਂ 90 ਸਵਾਰੀਆਂ ਦੇ ਵਿੱਚੋਂ 15 20 ਉਤਰਨਗੀਆਂ ਵੀ, 15 20 ਚੜ੍ਹਨਗੀਆਂ ਵੀ। ਮੇਰੇ ਕੋਲ ਤੁਹਾਡੇ ਕੋਲ 3-4 ਮਿੰਟ ਹੀ ਹੁੰਦੇ ਅੱਡੇ ਤੇ।
ਸਰ ਜੀ ਮੈਂ ਤੁਹਾਡੀ ਗੱਲ ਵਿਚਾਲੇ ਕੱਟਦਾ ਜੀ, ਸਾਨੂੰ ਟਿਕਟ ਕੱਟਣੀ ਵੀ ਔਖੀ ਹੋ ਜਾਂਦੀ ਆ। ਅਸੀਂ ਇੱਕ ਫੱਟਾ ਰੱਖਿਆ ਹੋਇਆ ਵਿਚਾਲੇ ਤਾਂ ਇਹ ਖੜ ਜਾਂਦੀਆਂ ਜੀ ਉਹ।
ਹਾਂ, ਉਹ ਗਲੀ ਕਵਰ ਹੋ ਗਈ,
ਹਾਂ, ਅਸੀਂ ਇੱਕ ਫੱਟਾ ਰੱਖਿਆ, ਸੀਟ ਟੂ ਸੀਟ ਫੱਟਾ ਰੱਖ ਕੇ ਅਸੀਂ ਉਹਦੇ ਉੱਤੋਂ ਦੀ ਜਾਂਦੇ, ਸੀਟਾਂ ਉੱਤੋਂ ਦੀ ਫੱਟਾ ਰੱਖ ਕੇ ਜੀ।
ਸੀਟਾਂ ਉੱਤੋਂ ਦੀ ਫੱਟਾ ਰੱਖ ਕੇ।
ਤੁਸੀਂ ਦੱਸੋ,
ਯਾਰ ਆਹ ਤਾਂ ਬਾਂਦਰ ਕਿੱਲੇ ਵਾਲੀ ਗੱਲ ਹੋ ਗਈ।
ਇਹ ਕਹਿ ਦਿੰਦੀਆਂ ਜੀ ਸਾਡੇ ਪੈਰ ਲੱਟੜਦੇ ਆ,
ਦੇਖੋ ਜੀ। ਹਾਂ,
ਅੱਛਾ
ਕੁੱਟ ਨੂੰ ਥਾਂ ਕਰ ਦਿੰਦੀਆਂ ਇਹ ਤਾਂ।
ਅੱਛਾ, ਜੇ ਕੋਈ ਜਨਾਨੀ ਗੱਲ ਕਹਿੰਦੀ ਹੈ ਤਾਂ ਉਹਦੀ ਸੁਣੀ ਜਾਂਦੀ ਹੈ, ਜੇ ਬੰਦਾ ਕਹਿੰਦਾ ਤਾਂ ਉਹ ਨਹੀਂ ਸੁਣੀ ਜਾਂਦੀ।
ਅੱਛਾ, ਹਾਂ ਹਾਂ। ਨਹੀਂ ਹੁਣ ਭੈਣ ਜੀ ਇਹਨਾਂ ਦੀ ਇੱਕ ਹੋਰ ਪ੍ਰੋਬਲਮ ਹੈ ਜਿਵੇਂ ਦੱਸ ਰਿਹਾ ਸੀਗਾ ਤੁਹਾਨੂੰ, ਆਹ ਤਾਂ ਬਹੁਤ ਔਖਾ ਕੰਮ ਹੈ ਯਾਰ ਹਨਾ ਇਹ।
ਅਸੀਂ ਮੈਨੇਜ ਕਰਦੇ ਹਾਂ ਜੀ ਉਸ ਚੀਜ਼ ਨੂੰ, ਪਰ ਅਸੀਂ ਫਿਰ ਵੀ ਇਹਨਾਂ ਨੂੰ ਕੁਝ ਨਹੀਂ ਬੋਲਦੇ।
ਹਾਂ, ਹੂੰ,
ਪਰ ਜਿਵੇਂ ਹੁਣ ਤੁਹਾਡੇ ਸਾਹਮਣੇ ਇਹ ਬੁੜੀਆਂ ਜਿਹੜੇ ਸਾਹਮਣੇ ਤੁਹਾਡੇ ਸਾਹਮਣੇ ਬੋਲੀ ਜਾਂਦੀਆਂ, ਤੇ ਸਾਡਾ ਬੱਸ 'ਚ ਕੀ ਹਾਲ ਕੀਤਾ?
ਹਾਂ। ਭੈਣ ਜੀ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਜਾ ਰਿਹਾ ਸੀ ਨਾ, ਇਹਨਾਂ ਨੇ ਚਲੋ ਹੋਰ ਨਵੀਂ ਗੱਲ ਵਿਚਾਰੇ ਨੇ ਦੱਸਤੀ ਵੀ ਸਾਨੂੰ ਸੀਟਾਂ ਤੇ ਫੱਟਾ ਰੱਖ ਕੇ ਉੱਤੋਂ ਦੀ ਟੱਪਣਾ ਪੈਂਦਾ ਟਿਕਟਾਂ ਕੱਟਣ ਵਾਸਤੇ।
ਹਾਂਜੀ ਵੀਰ, ਠੀਕ ਹੈ ਜੀ,
ਜਿਹੜੇ ਮੈਂ ਦੱਸ ਰਿਹਾ ਇਹਨਾਂ ਕੋਲੇ ਮੇਰੇ ਖਿਆਲ 3-4 ਮਿੰਟ ਹੁੰਦੇ ਅੱਡੇ ਤੇ ਤੁਹਾਨੂੰ।
ਤਿੰਨ ਤਾਂ ਬਾਹਲੇ ਆ ਜੀ, ਮਿੰਟ 1.25 ਮਿੰਟ ਹੀ ਹੁੰਦਾ ਜੀ ਬਸ ਸਾਡੇ ਅੱਡੇ ਤੇ ਰੁਕ।
ਅੱਛਾ, ਅੱਡੇ ਤੇ ਰੋਕਣ ਦਾ। ਹੁਣ ਦੇਖੋ ਓਨੇ ਚਿਰ ਦੇ ਵਿੱਚ ਭੈਣ ਜੀ ਜੇ ਇੱਕ ਸਵਾਰੀ ਚੜ੍ਹਦੀ ਹੈ, ਇੱਕ ਸਵਾਰੀ ਉਤਰਦੀ ਹੈ, ਜੇ ਹਰੇਕ ਅੱਡੇ ਤੇ 90 ਸਵਾਰੀਆਂ ਦੇ ਵਿੱਚੋਂ, 80 ਸਵਾਰੀਆਂ ਦੇ ਵਿੱਚੋਂ, 100 ਸਵਾਰੀ ਦੇ ਵਿੱਚੋਂ 15 ਸਵਾਰੀਆਂ ਉਤਰੀਆਂ, 15 ਚੜ੍ਹੀਆਂ, ਇੱਕ ਸਵਾਰੀ ਨੇ 20 ਸਕਿੰਟ ਵੀ ਲਏ ਤਾਂ 5-6 ਮਿੰਟ ਬਣ ਗਏ ਨਾ।
ਠੀਕ।
ਉਹ ਫਿਰ ਜਿਹੜਾ ਪਿਛਲਾ ਬੱਸ ਵਾਲਾ ਹੁੰਦਾ ਨਾ ਜੀ, ਉਹ ਹੁੱਜਾਂ ਮਾਰਦਾ ਇਹਨਾਂ ਦੇ ਆ ਕੇ, ਇਹਨਾਂ ਦੇ ਕਲੇਸ਼ ਪੈਂਦੇ, ਜੁੰਡੇ ਪੱਟਦੇ ਇੱਕ ਦੂਜੇ ਦੇ। ਇਹ ਐ ਨਹੀਂ ਹੈਗਾ ਵਿਚਾਰੇ ਆਪਣੇ ਦੁਸ਼ਮਣ ਨਹੀਂਗੇ ਕੋਈ ਇਹ। ਮੈਂ ਕਹਿੰਦਾ ਵੀ ਦੇਖੋ, ਸਰਕਾਰ ਨੇ ਤੁਹਾਡਾ ਕਿਰਾਇਆ ਫ੍ਰੀ ਕਰਤਾ ਹਨਾ, ਮੇਰਾ ਤਾਂ ਮੰਨਣਾ ਇਹ ਹੈ ਵੀ ਅਸਲ ਦੇ ਵਿੱਚ, ਕਿਉਂ ਗੁਰਪ੍ਰੀਤ, ਵੀ ਕੁਛ ਇੱਕ ਸੀਮਿਤ ਕੈਟਾਗਰੀ ਹੋਣੀ ਚਾਹੀਦੀ ਹੈ।
ਬਿਲਕੁਲ ਸਰ। ਹਾਂਜੀ ਹਾਂਜੀ।
ਕੋਈ ਪੇਸ਼ੈਂਟ ਹੋ ਗਿਆ, ਕੋਈ ਸੀਨੀਅਰ ਸਿਟੀਜ਼ਨ ਹੋ ਗਿਆ, ਓਵਰ ਏਜ ਹਨਾ, ਜਿਵੇਂ 60 ਸਾਲ ਤੋਂ ਉੱਪਰ ਰੱਖ ਲਓ, 65 ਤੋਂ ਉੱਪਰ, ਉਸ ਤਰ੍ਹਾਂ ਦੇ ਕਿਰਾਏ ਮਾਫ ਹੋ ਜਾਣ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਜਿਵੇਂ ਸਟੂਡੈਂਟ ਵਗੈਰਾ ਨੇ ਜਾਣਾ, ਹਰ ਰੋਜ਼ ਜਾਣਾ ਹੁੰਦਾ, ਸਟੂਡੈਂਟ ਵਗੈਰਾ ਦੇ ਚਾਹੇ ਮੇਲ ਹੈ ਚਾਹੇ ਫੀਮੇਲ ਹੈ ਹਨਾ, ਕੁੜੀ ਹੈ ਚਾਹੇ ਮੁੰਡਾ, ਉਹਨਾਂ ਦੇ ਮਾਫ ਹੋ ਜਾਣ।
ਹਾਂਜੀ। ਹਾਂਜੀ।
ਹੁਣ ਭੈਣ ਜੀ ਇੱਕ ਚੀਜ਼ ਤੁਸੀਂ ਵੀ ਸੋਚੋ, ਆਮ ਹੀ ਵੇਖੋ ਤੁਸੀਂ, ਜਿਹੜਾ ਕਿਰਾਏ ਜਦੋਂ ਚੱਲਦੇ ਹੁੰਦੇ ਸੀ ਬੱਸਾਂ ਦੇ, ਜਿਹੜਾ ਉਦੋਂ ਰਸ਼ ਹੁੰਦਾ ਸੀਗਾ, ਉਦੋਂ ਇੰਨਾ ਹੁੰਦਾ ਸੀ ਬੱਸਾਂ ਦੇ ਵਿੱਚ ਕਿਤੇ?
ਹਾਂਜੀ, ਠੀਕ ਹੈ ਵੀਰ ਜੀ, ਨਹੀਂ ਹੁੰਦਾ ਸੀ। ਜੇ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਜਨਾਨੀਆਂ ਵਾਸਤੇ ਦਿੱਤੀ ਹੈ।
ਨਹੀਂ ਭੈਣ ਜੀ ਦੇਖੋ,
ਇਹਦੇ ਵਿੱਚ ਸਾਡਾ ਕਸੂਰ ਨਹੀਂਗਾ। ਇਹ ਜਾ ਕੇ ਸਰਕਾਰ ਨੂੰ ਕਹਿਣ ਵੀ ਭਾਈ ਸਾਡੇ ਨਾਲ ਇੰਨਾ ਧੱਕਾ ਹੁੰਦਾ ਹੈ, ਤੇ ਹੋਰ ਬੱਸਾਂ ਪਾਉਣ। ਉਹ ਪੁਰਾਣੀਆਂ ਬੱਸਾਂ ਨੂੰ ਕੁਆੜਾਂ ਨੂੰ ਉੱਥੇ ਲਾਈ ਜਾਂਦੇ, ਫਿਰ ਬੁੜੀਆਂ ਤਾਂ ਚੜ ਕੇ ਜਾਣਾ ਹੀ, ਸਾਡੇ ਬੰਦੇ ਸਿਰ ਤੇ ਪਾ ਕੇ ਲੈ ਜਾਣਾ ਜਦੋਂ ਸਰਕਾਰ ਨੇ।
ਸਰਕਾਰ ਨੇ ਸਹੂਲਤ ਦੇਤੀ ਜੀ,
ਹਾਂ।
ਹਾਂ, ਹੂੰ ਹੂੰ
80 ਦੀ ਥਾਂ ਤੇ 100 ਚੜ ਗਿਆ, 50 ਦੀ ਜਗ੍ਹਾ 100 ਚੜ ਗਿਆ, ਉਹਦੇ ਵਿੱਚੋਂ 5 ਟਿਕਟਾਂ ਸਾਨੂੰ ਮਿਲਦੀਆਂ, ਜਿਹਦੇ ਵਿੱਚ ਸਾਡੀਆਂ ਤਾਂ ਤਨਖਾਹਾਂ ਰੁਕੀਆਂ ਪਈਆਂ, ਸਾਡੇ ਘਰ ਦੇ ਚੁੱਲ੍ਹੇ ਬੁਝੇ ਪਏ ਉਸ ਚੀਜ਼ ਨਾਲ।
ਹਾਂ,
ਤਾਂ
ਨਹੀਂ ਤਨਖਾਹਾਂ ਨਾਲ ਤਾਂ ਚਲੋ ਮੈਂ ਇਹ ਗੱਲ ਤਾਂ ਨਹੀਂ ਮੰਨਦਾ ਵੀ ਇਹਨਾਂ ਦੇ ਕਿਰਾਏ ਨਾਲ ਤੁਹਾਡੀਆਂ ਤਨਖਾਹਾਂ ਦਾ ਤਾਂ ਕੋਈ ਸੰਬੰਧ ਨਹੀਂ ਵੀਰੇ ਯਾਰ।
ਸਬੰਧ ਹੀ SHO ਸਾਹਿਬ ਤਨਖਾਹਾਂ ਨਾਲ ਸਾਡਾ।
ਕਿਵੇਂ?
ਜੇ ਤਨਖਾਹਾਂ ਮਿਲਣਗੀਆਂ ਤਾਂ ਅਸੀਂ ਆਪਦਾ ਘਰ ਦਾ ਗੁਜ਼ਾਰਾ ਕਰਾਂਗੇ।
ਨਹੀਂ ਤਨਖਾਹ ਤੁਹਾਡੀ, ਹਾਂ,
ਇਹਨਾਂ ਨਾਲ ਜਿਹੜਾ ਸਬੰਧ ਹੈ, ਜੇ ਕਿਰਾਇਆ ਸਰਕਾਰ ਨੂੰ ਜਾਊਗਾ ਤਾਂ ਸਰਕਾਰ ਸਾਨੂੰ ਜਿਹੜਾ ਤਨਖਾਹ ਦੇਊਗੀ ਜੀ।
ਹੂੰ
ਹੁਣ ਇੱਕ ਬੱਸ ਜਾਂਦੀ ਹੈ, ਮੰਨ ਲਓ 30 ਕਿਲੋਮੀਟਰ ਚੱਲਦੀ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਖਰਚਾ ਆਉਂਦਾ ਹੈ, ਤੇ ਉਹਦੇ ਵਿੱਚ 6 ਸਵਾਰੀਆਂ, 6 ਸਵਾਰੀਆਂ ਦਾ 150 ਰੁਪਈਆ ਵੱਟਿਆ ਗਿਆ, ਤੇ ਤੁਸੀਂ ਦੱਸੋ ਸਾਡਾ 150 ਨਾਲ ਸਾਡਾ ਘਰ ਸਰਕਾਰ ਕਿਵੇਂ ਚਲਾਊਗੀ?
ਹੂੰ ਹਾਂ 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 ਹਾਂ,
1 ਤਰੀਕ ਤੋਂ 30 ਤਰੀਕ ਤੱਕ ਮਹੀਨਾ ਹੁੰਦਾ ਜੀ, ਸਾਡੀ ਤਨਖਾਹ 20-20 25-25 ਦਿਨ ਲੇਟ ਆਉਂਦੀ ਹੈ।
ਹੂੰ ਮਤਲਬ 30 ਦੀ ਬਜਾਏ 50 55 ਦਿਨਾਂ ਤਨਖਾਹ ਮਿਲਦੀ।
ਅਸੀਂ ਉਹ 50-55 ਦਿਨ ਤੋਂ ਆਉਂਦੀ ਹੈ ਜੀ, ਤੇ ਅਸੀਂ ਉਹ ਕਿਵੇਂ ਮੈਨੇਜ ਕਰਾਂਗੇ?
ਅੱਛਾ, ਨਹੀਂ ਉਹਦੇ ਵਿੱਚ ਇਹਨਾਂ ਨੂੰ ਤੁਸੀਂ ਦੋਸ਼ੀ ਕਿਵੇਂ ਮੰਨਦੇ ਹੋ ਫਿਰ?
ਇਹਨਾਂ ਦਾ ਕਿਰਾਇਆ ਫ੍ਰੀ ਹੈ ਜੀ, ਇਹਨਾਂ ਦਾ ਕਿਰਾਇਆ ਫ੍ਰੀ ਹੈ ਜਦੋਂ, ਤੇ ਇਹ ਜਿਹੜੇ ਟਿਕਟ ਨਾ ਆਉਣਗੀਆਂ, ਸਰਕਾਰ ਨੂੰ ਫੰਡ ਨਾ ਜਾਊਗਾ, ਖਜ਼ਾਨੇ 'ਚ ਪੈਸਾ।
ਅੱਛਾ ਅੱਛਾ, ਖਜ਼ਾਨੇ 'ਚ ਪੈਸਾ
ਅੱਛਾ, ਅਸੀਂ ਇਹ ਜਿਹੜੇ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਰਹੀ ਜੀ, ਇਸੇ ਕਾਰਨ ਕਰਕੇ।
ਹਾਂ ਹਾਂ
ਜਦੋਂ ਖਜ਼ਾਨੇ 'ਚ ਪੈਸਾ ਖਤਮ ਹੈ ਤੇ ਸਰਕਾਰ ਬੱਸਾਂ ਨਹੀਂ ਪਾ ਰਹੀ। ਪਿਛਲੇ 3-4 ਸਾਲਾਂ ਤੋਂ ਕੋਈ ਬੱਸ ਨਵੀਂ ਨਹੀਂ ਆਈ ਜੀ।
ਹਾਂ
ਪਿਛਲੇ 3-4 ਸਾਲ ਪਹਿਲਾਂ ਜਿਹੜੀਆਂ 700-800 ਬੱਸ ਨਵੀਂ ਪਾਈ ਹੈ ਜੀ, ਉਹੀ ਚੱਲ ਰਹੀਆਂ।
ਹਾਂ,
ਹਰ ਮਹੀਨੇ 2-4 ਬੱਸਾਂ ਕੰਡਮ ਹੋ ਜਾਂਦੀਆਂ, ਉਹ ਚੱਕ ਕੇ ਅੱਡੇ ਤੇ ਲਾ ਦਿੰਦੇ ਆ ਜੀ।
ਹੂੰ, ਅੱਛਾ,
ਸਰ, ਜਦੋਂ ਸਾਡੀ ਤਨਖਾਹ ਨਹੀਂ ਨਾ ਆਉਂਦੀ ਤਾਂ ਸਾਡੇ ਘਰ ਦੇ ਜਿਹੜੇ ਹੈਗੇ ਆ ਤੇ ਉਹ ਛੱਡ ਕੇ ਤੇ ਪੇਕੀ ਜਾ ਵੜਦੀਆਂ।
ਹਾਂ, ਹੂੰ
ਸਾਡੇ ਤਾਂ ਤਲਾਕ ਹੋਣ ਤੇ ਉਹ ਆਏ ਪਿਆ ਕੰਮ, ਤਨਖਾਹ ਬਿਨਾਂ ਘਰ ਨਹੀਂ ਨਾ ਚੱਲਦੇ ਜੀ।
ਹੂੰ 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 ਬੱਚਿਆਂ ਦੇ ਖਰਚੇ ਵੀ, ਪਰਿਵਾਰ ਦੇ ਖਰਚੇ ਹਨਾ।
ਤੇ ਹਾਂਜੀ ਹਾਂਜੀ, ਜਦੋਂ ਜਵਾਕ ਨਿੱਕੇ ਨਿੱਕੇ ਜਵਾਕ ਆ, ਉਹਨਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ ਸਾਡੇ ਤੋਂ ਤਾਂ।
ਹੂੰ ਹੁਣ ਅਸਲ ਦੇ ਵਿੱਚ ਨਾ ਭੈਣ ਜੀ ਇਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ।
ਅੱਛਾ ਜੀ,
ਇੱਕ ਚੀਜ਼ ਦੇਖੋ ਤੁਸੀਂ, ਤਨਖਾਹਾਂ ਵਾਲੀਆਂ ਲੇਡੀਜ਼ ਜਾਂਦੀਆਂ, ਨੌਕਰੀਆਂ ਕਰਨ ਵਾਲੀਆਂ, ਕਿਸੇ ਦੀ 50,000, ਕਿਸੇ ਦੀ 70,000 ਹੈ, ਕਿਸੇ ਦੀ ਲੱਖ 1.25 ਲੱਖ ਰੁਪਇਆ ਤਨਖਾਹ ਵੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
TA DA ਜਿਹੜੇ ਆ ਨਾ, ਜਿੱਥੋਂ ਤੱਕ ਮੈਨੂੰ ਪਤਾ, ਕਿਉਂਕਿ ਸਾਨੂੰ ਵੀ ਮਿਲਦੇ ਆ ਜਿਹੜੇ ਐਕਸਟਰਾ ਭੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾਂ, ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਇੱਧਰ ਉੱਧਰ ਟਰੈਵਲ ਕਰਨਾ ਪੈ ਜੇ, ਜਾਣਾ ਆਉਣਾ ਪੈ ਜੇ, ਉਹ ਚੀਜ਼ਾਂ ਮਿਲਦੀਆਂ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮਿਲਣ, TA ਦੇ, DA ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ। ਜਦੋਂ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਲੇਡੀਜ਼, ਮੈਂ ਕਿਸੇ ਦਾ ਦੋਖੀ ਨਹੀਂਗਾ, ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ, ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ, ਦੁਨੀਆ ਤੇ ਕਿੰਨਾ ਬੋਝ ਪਊਗਾ, ਕੌਣ ਔਖਾ ਹੋਊ ਕੌਣ ਸੌਖਾ ਹੋਊਗਾ। ਹੁਣ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਣ ਵਾਲਿਆਂ ਨੇ ਨਿੱਤ ਸਫ਼ਰ ਕਰਨਾ ਹੈ, ਕਿਸੇ ਨੇ 50 ਕਿਲੋਮੀਟਰ, ਕਿਸੇ ਨੇ 100, ਕਿਸੇ ਨੇ 150 ਡੇਲੀ ਅਪ ਡਾਊਨ ਕਰਨਾ।
ਠੀਕ ਹੈ ਜੀ। ਠੀਕ
ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ, ਉਹੀ ਲੇਡੀਜ਼ ਜਿਹੜੀਆਂ ਹੈਗੀਆਂ ਟਿਕਟਾਂ ਕਟਾਉਣ, ਹਰ ਇੱਕ ਨੂੰ ਜਿਹੜੀ ਟਿਕਟ ਆ ਨਾ, ਇਕੱਲੇ ਮਰੀਜ਼ ਨੂੰ ਛੱਡਿਆ ਹੋਵੇ, ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗ ਉਹਨਾਂ ਨੂੰ ਛੱਡਿਆ ਹੋਵੇ, ਬੱਚਿਆਂ ਨੂੰ, ਸਟੂਡੈਂਟਾਂ ਨੂੰ, ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋਵੇ ਕਿਰਾਇਆ।
ਠੀਕ।
ਜੇ ਸਾਰੇ ਕਿਰਾਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਤੁਹਾਡਾ ਬਿਨਾਂ ਵਜ੍ਹਾ ਦਾ ਜਿਹੜਾ ਨਾ ਵੀ ਕਦੇ ਐਂ ਕਹਿੰਦਾ ਵੀ ਚੱਲ ਮੈਂ ਕੁੜੀ ਨੂੰ ਬਿਸਕੁਟ ਦੇ ਆਵਾਂ, ਹੈਨਾ?
ਵੀਰ ਜੀ ਮੇਰੀ ਗੱਲ ਸੁਣੋ, ਆਏ ਬਿਸਕੁਟ ਨਹੀਂ ਦਿੱਤੇ ਜਾਂਦੇਗੇ।
ਹਾਂ।
ਮੇਰੀ ਗੱਲ ਸੁਣੋ, ਅਸੀਂ ਕੋਈ ਐ ਤੁਰਗਾਣੀ ਫਿਰਦੀਆਂ ਵੇਲੀਆਂ, ਘਰ ਦੇ ਵੀ ਸਾਨੂੰ ਕਹਿੰਦੇ ਆ ਅੱਜ ਕਿਸ਼ਤ ਆਈ ਪਈ ਆਪਣੀ ਲੋਨ ਦੀ, ਜਾ ਕੇ ਫਲਾਣੇ ਥਾਂ ਤੇ ਜਾ ਕੇ ਭਰਿਆਓ ਹੈ।
ਹੂੰ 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 ਹੂੰ।
ਉਹ ਵੀ ਅਸੀਂ ਜਾ ਕੇ ਕਰਨਾ, ਅਸੀਂ ਘਰਦਿਆਂ ਨੂੰ ਵੀ ਨਹੀਂ ਦਰਕਾਰ ਸਕਦੀਆਂ ਤੇ ਪਰ ਅਸੀਂ ਜਾਣਾ ਵੀ ਰੋਡਵੇਜ ਬੱਸਾਂ ਦੇ, ਸਾਡੇ ਵੱਲੋਂ ਜਿੱਥੋਂ ਮਰਜ਼ੀ ਤਨਖਾਹਾਂ ਲੈਣ ਤੇ ਮਰਜ਼ੀ
ਭਲਾ ਛੱਤ ਤੇ ਚੜਾ
ਨਹੀਂ ਮਾਤਾ ਜੀ
ਖਜ਼ਾਨੇ ਭਰ।
ਕੇ ਸਾਨੂੰ ਲੈ ਕੇ ਜਾਣ।
ਮੇਰੀ ਗੱਲ ਸੁਣੋ, ਤੁਸੀਂ ਜਾਓ ਰੋਡਵੇਜ ਬੱਸਾਂ ਤੇ, ਅਸੀਂ ਨਹੀਂ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ, ਸਰਕਾਰ ਨੇ ਤੁਹਾਨੂੰ ਕਿਰਾਇਆ ਫ੍ਰੀ ਕਰਤਾ, ਤੁਹਾਡੇ ਵਾਸਤੇ ਬੱਸਾਂ ਚਲਾਤੀਆਂ, ਤੁਹਾਨੂੰ ਕਹਿਤਾ ਕਿ ਚੜੋ ਫ੍ਰੀ, ਇੰਨਾ ਵਿਚਾਰੇ ਦੇ ਗੁਲਾਮੀ ਤਾਂ ਨਾ ਪੱਟਿਆ ਕਰੋ ਨਾ।
ਇਹਨਾਂ ਦੇ ਤਾਂ ਗਲਾਵੇਂ ਪੱਟਣੇ ਪੈਂਦੇ, ਇਹ ਸਿੱਧੇ ਮੂੰਹ ਨਹੀਂ ਬੋਲਦੇਗੇ।
ਇਹ ਸਾਡੇ ਪੈਰ ਮਿੱਧਦੇ ਆ, ਨਜਾਇਜ਼ ਨਜਾਇਜ਼ ਪੈਰ
ਹਾਂ ਇਹ।
ਆਹ ਦੇਖੋ ਜੀ,
ਮਿੱਧਦੇ ਆ ਸਾਡੇ।
ਨਹੀਂ ਨਹੀਂ, ਪੈਰ ਏਦਾਂ ਕਰਿਆ ਕਰੋ ਭੈਣੇ, ਪੈਰ ਘਰੇ ਰੱਖਿਆ ਕਰੋ।
ਮੈਂ ਜਿਹੜੀ ਪਹਿਲਾਂ ਗੱਲ ਕਰਕੇ ਆਇਆ,
ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ 52 ਦੀ ਥਾਂ 100 ਸਵਾਰੀ ਚੜ੍ਹ ਗਈ, ਕਿੱਥੋਂ ਦੀ ਲੰਘਣੋਂ, ਕਹਿੰਦਾ ਸੀਟਾਂ ਤੇ ਫੱਟੇ ਰੱਖ ਰੱਖ ਬਾਂਦਰਾਂ ਵਾਂਗੂ ਜਾਂਦੇ ਟਿਕਟਾਂ ਕੱਟਣ।
ਸਾਨੂੰ ਨਹੀਂ ਸਾਡੇ ਵੱਲੋਂ ਭਲਾ ਨਾ ਇਹ ਸਾਨੂੰ ਛੱਤ ਤੇ ਚੜਾ ਕੇ ਜਾਣ। ਮੈਂ ਤਾਂ ਸਰਕਾਰੀ ਤੇ ਜਾਣਾ, ਮੈਂ ਤਾਂ ਪ੍ਰਾਈਵੇਟ ਤੇ ਜਾਣਾ ਨਹੀਂ।
ਤੇ ਲੜਿਆ ਤਾਂ ਨਾ ਕਰੋ ਸਰਕਾਰੀ ਤੇ, ਉਹ ਕਿਹੜਾ ਰੋਕਦਾ ਵਿਚਾਰਾ।
ਜੇ ਲੜਨਗੇ ਤਾਂ ਅਸੀਂ ਲੜਨਾ ਹੀ ਆ। ਇਹ ਵੀ ਇਹੀ ਸੂਤ ਆਉਣਗੇ, ਇਹ ਵੀ ਚਾਂਬਲੇ ਆਉਂਦੇ ਆ ਘਰੋਂ।
ਹੁਣ ਮੈਨੂੰ ਐਂ ਦੱਸ ਬੀਬਾ, ਉਹ ਕਹਿੰਦਾ ਵੀ ਤੂੰ ਸਮਾਨ ਦੀ ਟਿਕਟ ਨਹੀਂ ਕਟਾਉਂਦੀ ਸੀ।
ਮੈਂ ਕਾਹਤੋਂ ਘਟਾਵਾਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ।
ਟਿਕਟ ਫ੍ਰੀ ਕੀਤੀ ਹੈ ਜੀ, ਆਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਹੈ, ਨਾ ਕਿ ਸਮਾਨ ਫ੍ਰੀ ਕੀਤਾ ਹੈ।
ਹਾਂ ਹਾਂ, ਨਹੀਂ ਮੈਂ ਉਹੀ ਕਹਿ ਰਿਹਾ, ਇੰਨੇ ਕੁ ਤਾਂ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜ਼ੀ, ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਢੋਆ ਢਵਾਈ ਸਰਕਾਰੀ ਬੱਸਾਂ ਦੇ ਕਰਨ ਲੱਗ ਪੋਗੀਆਂ।